ਸਤਿ ਸ੍ਰੀ ਅਕਾਲ ਜੀ।
ਆਏ ਲਾਏ ਆਏ ਆਏ ਸਤਿ ਸ਼੍ਰੀ ਅਕਾਲ ਜੀ।
ਹੋਰ ਫੇਰ ਕੀ ਹਾਲ ਆ?
ਬਾ ਵਧੀਆ। ਆਏ ਲਾਏ
ਆਓ ਬਾਰਾਂ ਲੱਖ 'ਤੇ ਬੈਠਾ, ਸਾਨੂੰ ਪਤਾ। ਆੜ ਸਿੱਧੀ ਰੱਖ ਲੈ ਕਰ, ਖੇਤ ਨਹੀਂ ਵਿੰਗਾ।
ਆ ਨਹੀਂ ਅਸੀਂ ਕੰਪਿਊਟਰ ਕਰਿਆ ਹੈਗਾ। ਹੈਲੋ, ਇਹ ਅਸੀਂ ਕੰਪਿਊਟਰ ਨਹੀਂ ਕਰਿਆ, ਉਹ ਕਰਿਆ ਦੋ ਸੌ।
ਹਾਂ, ਇਹ ਇਹ ਕਰਿਆ ਨਹੀਂ
ਇਹ ਨਹੀਂ ਕਰਿਆ ਪਤਾ। ਇਹ ਠੀਕ ਹੈ, ਇਹਨੂੰ ਪਾਣੀ ਪੱਧਰਾ ਹੀ ਜਾਂਦਾ। ਇੱਥੇ ਤਿਰਛੀ ਵੱਟ ਪਾਉਣੀ ਆ ਇੱਥੇ ਤੇ ਇਹ ਕਿਹੜੇ ਉੱਥੇ ਤਿਰਛੀ ਵੱਟ ਪਾਉਣੀ, ਅੱਧਾ ਇੱਧਰ ਅੱਧਾ ਉੱਧਰ।
ਸਾਰਾ ਠੀਕ ਆ।
ਜਿਆਦਾ ਧਾਨਾਂ ਦੇ ਅੱਠ ਘੰਟੇ ਲਾਈਟ ਆਉਂਦੀ ਹੈ।
ਲੈ ਕੇ ਨਹੀਂ ਮਾਰਿਆ ਤੇ ਫੱਟੀਆਂ 'ਚ ਮਾਰਿਆ।
ਹੈ ਬਾਈ, ਜੇ ਅੱਠ ਘੰਟੇ ਲਾਈਟ ਆਉਂਦੀ ਹੈ ਫਿਰ ਇਹ ਨਾ ਸਾਲਾ ਗੰਨਾ ਖੁੱਲਾ ਭਰਨਾ ਬਹੁਤ ਔਖਾ ਜੇ ਲਾਈਟ ਲਾਈਟ ਰੱਖੀ ਜਾਂਦੀ ਆ ਜਿਹੜਾ ਕੋਈ ਮਰਜ਼ੀ ਕਰੀ ਜਾਵੇ ਆ ਕੇ।
ਹਾਂ, ਉਹਦੇ ਕਿੱਧਰ ਲੈ ਗਿਆ ਫੇਰ? ਨੇੜੇ ਰੱਖ।
ਇਹ ਇਹਨੇ ਪੁੱਛੇ ਦਾ ਚੱਲਣ ਦੇ ਜਿੱਦੀ ਚੱਲਦਾ ਬਸ।
ਫਾੜ ਪਰੇ ਹੀ ਲੈ ਗਿਆ ਤੀ, ਇੱਧਰ ਛੋਟੀ ਛੱਡ ਗਿਆ।
ਬਹੁਤ ਦੋ ਕਰ ਜਾਂਦੀਆਂ ਬਰਾਬਰ ਦੀਆਂ ਬਸ ਹੁਣ।
ਦਿਖਾ ਦੇਣੀ ਆ ਵੀ ਦੋ ਹੋ ਗਈਆਂ।
ਦੋ ਹੋ ਗਈਆਂ।
ਦੇਖ ਲੈ, ਡੇਢ ਫਾਂਟ ਵੀ ਨਹੀਂ ਦੀ ਹੈਗੀ।
ਤਿਰਛੀ ਵੱਟ ਠੀਕ ਆ ਮੰਮੀ?
ਹਾਂ, ਤਿਰਛੀ ਸਭ ਤੋਂ ਲੋਟ ਆ। ਖੂੰਜੇ ਤੇ ਹਾਂ ਆਏ ਖੂੰਜੇ ਤੇ ਖੂੰਜਾ।
ਅੱਧਾ ਇੱਧਰ ਭੱਜਣਾ, ਅੱਧਾ ਨੱਕੇ ਤੇ ਉੱਧਰ ਭੱਜਣਾ, ਨਾ ਖਾਲ ਪਾਉਣ ਦੀ ਲੋੜ ਨਾ ਕਾਹੇ ਦੀ।
ਹੁਣ ਤਾਂ ਬੋਲਾ ਹੈਗਾ, ਉਹਨੇ ਡੌਲ ਕਹੀ ਗਾ ਪਾ ਜਾਣੀ।
ਨਹੀਂ ਸਾਨੂੰ ਪਤਾ ਪਿਛ- ਪਿਛਲੇ ਸਾਲ ਕਿਆ ਕਰਨਾ ਪੈਂਦਾ ਤਾਂ ਸਾਲਾ ਉੱਥੇ ਨਹੀਂ ਭਰ ਦੇਣਾ, ਕੰਪਿਊਟਰ ਕਰਕੇ ਜਾਂਦਾ ਪਾਣੀ ਸਾਰੇ ਮੈਂ ਪੱਧਰਾ ਆਏ।
ਹੂੰ ਹੂੰ
ਉਹ ਜਾ ਕੇ ਸਾਲਾ ਦੋ ਡੇਢ ਵੀ ਘਰ ਆਏ ਨਾ ਖੀਰ ਮਜਾ ਕੇ ਲਾਈਟ ਨਾ ਦੇਣੀ, ਫਿਰ ਉੱਥੇ ਸਾਲਾ ਪੈਪ ਲਾ ਕੇ ਭਰਨਾ ਪੈਂਦਾ ਤਾਂ ਇਹ।
ਹੂੰ ਹੂੰ
ਫਿਰ ਮੈਂ ਹੁਣ ਇੱਥੋਂ ਮੈਨੂੰ ਕਹਾਂ ਸਿੱਧੀ ਵੱਟ ਪਾ ਖੂੰਜੇ ਤੇ ਖੂੰਜੇ ਨੂੰ, ਠੀਕ ਨੀ?
ਨਾ ਨਾ ਠੀਕ ਆ,
ਇਹਨਾਂ ਨੂੰ ਲੋੜੇ ਨਹੀਂ ਵੱਟ ਦੀ, ਇਹਨਾਂ ਨੂੰ ਲੋੜੇ ਨਹੀਂ ਵੱਟ ਦੀ।
ਇਹਨਾਂ ਤੋਂ ਲੋੜ ਨਹੀਂ ਪਾਤੀ ਪੈਣਾ ਹੀ।
ਅੱਛਾ ਬਾ ਵਧੀਆ, ਦੇਖ ਲੈ ਬੂਟਾ ਹੀ ਬੂਟਾ ਚਮਕਦਾ ਭੈਣ ਚੋਦ, ਜਿੱਥੋਂ ਮਰਜ਼ੀ ਦੇਖ ਲੈ ਇਹਨੂੰ ਬੂਟਾ ਹੀ ਬੂਟਾ ਚਮਕਦਾ।
ਹੋਰ
ਇੱਧਰ ਨੂੰ ਦੇਖ ਲੈ ਬੂਟਾ ਹੀ ਬੂਟਾ। ਧਾਨ ਬੰਦਾ ਐਂ ਦੇਖਦਾ ਵੀ ਧਾਨ ਕਿਹੜੇ ਰਹਿ ਗਏ ਉਰੇ।
ਵਧੀਆ ਧਾਨਾਂ ਦੇ ਕਰਾਉਣਾ ਗਿਆ। ਬੂਟਾ ਹੀ ਬੂਟਾ ਹੋ ਗਿਆ ਸਾਰੇ ਪਾਸੇ।
ਹੁਣ ਦੇਖ ਸਾਡੀ ਇਹ ਮੋਟਰ ਵਿਹਲੀ ਹੈ ਧਾਨਾਂ ਨੂੰ, ਇੱਥੇ ਗੰਨਾ ਹੋ ਗਿਆ, ਇੱਕ ਮੀਂਹ ਪੈ ਗਿਆ ਨਾ ਧਾਨਾਂ ਨੂੰ ਪਾਣੀ ਲੱਗਣਾ।
ਹੂੰ ਉਧਰ ਵੀ ਗੰਨਾ ਹੋ ਗਿਆ।
ਇੱਧਰ ਵੀ ਗੰਨਾ, ਆਹ ਐਵੇਂ ਕੱਖ ਹੋ ਜਾਣੇ, ਇਹਦਾ ਕੱਖਾਂ ਨੂੰ ਲੱਗਣਾ। ਹੋ
ਕੱਖ ਤੂੰ ਬਹੁਤ ਦੂਰ ਬੀਜਦਾ ਹਨਾ।
ਉਹ ਕਰੀਏ ਕਿ ਸਾਰੇ ਕੱਖ ਉਰੇ ਪ- ਬਾਈ ਮੀਂਹ ਵੱਢ ਲਿਆ ਜਾਏ, ਠੀਕ ਨੀ ਗੱਲ?
ਹਾਂ, ਇਹ ਤਾਂ ਹੈ। ਹੂੰ
ਤਾਂ ਦੇਖੂਗੇ ਵੈਸੇ ਜੇ ਹੋਰ ਪਾਸੇ ਫਿਰ ਲੋਟ ਆ ਗਿਆ ਉੱਧਰ ਬੀਜ ਲੂੰਗੇ।
ਪਰ ਇੰਨੇ ਕੁ ਚ ਧਾਨ ਲਾਉਣ ਨੂੰ ਪਾਣੀ ਛੱਡਣਾ ਇਹ ਕਰਨਾ ਤਾਂ ਰੋਜ਼।
ਤੇ ਪੰਗਾ ਤਾਂ ਉਹੀ ਹੈ ਸਾਲਾ, ਇਹ ਭਰਨਾ ਵੀ ਰੋਜ਼ ਹੀ ਪੈਂਦਾ ਫਿਰ, ਰੋਜ਼ ਹੀ ਭਰਨਾ ਪੈਣਾ ਤੈਨੂੰ।
ਹੂੰ ਉਹ ਤਾਂ ਹੈ ਉਹ ਆ।
ਇੱਧਰ ਦਾ ਦੋ ਦਿਨ ਕੱਢੇ ਦਊਗਾ, ਇੱਧਰ ਨਹੀਂ ਕੱਢਦਾ ਫਿਰ।
ਹੂੰ ਹੂੰ
ਇੱਥੇ ਜਿਹੜਾ ਘੰਟਾ ਲੱਗਣਾ ਰੋਜ਼ ਹੀ ਲਾਉਣਾ ਪੈਣਾ ਫਿਰ।
ਹੂੰ ਹੋਰ ਫਿਰ
ਬਾ ਵਧੀਆ, ਤਾਂ ਚਰੀ ਬੀਜ ਦੂੰਗੇ ਇੱਧਰ, ਬਾਜਰਾ ਚਰੀ ਬੀਜ ਦੇਣੀ ਇੱਧਰ, ਵੱਧੀ ਹੋ ਗਈ ਥੋੜੀ ਨੂੰ ਵੇਚ ਦੂੰਗੇ, ਹੈ ਕਿ ਨਹੀਂ?
ਹੂੰ ਹੂੰ ਉਹ ਤਾਂ ਹੈ ਹੀ ਆ। ਹੂੰ
ਹਾਂ ਉੱਧਰ ਤਾਂ ਲਾ ਦੂੰਗੇ ਇੱਥੇ।
ਬਾਕੀ ਹੁਣ ਦੇਖਦੇ ਆ ਕੱਲ੍ਹ ਨੂੰ ਫਿਰ ਟਰਾਲੇ ਦਾ
ਹੂੰ, ਦੇਖ ਲੈ ਦੇਖ ਲੈ, ਸਾਈਓ ਦੇ ਆਓ।
ਸਾਈ ਦੇ ਆਈਏ, ਨਵੇਂ ਦੀ ਉਹ ਦੇ ਆਉਣੀ,
ਨਾ ਨਾ ਠੀਕ ਹੈ, ਉਹ ਠੀਕ ਆ।
ਨਵੇਂ ਦੀ ਉਹ ਸਲਾਹ ਬਣਦੀ ਆ।
ਹੁਣ ਕਹਿੰਦਾ ਖੁੜੀ ਮਾ ਸਿਰ ਦੋ ਸੱਟਾਂ ਘੱਟ ਦੋ ਵੱਧ, ਠੀਕ ਨੀ ਗੱਲ?
ਦੋ ਵੱਧ ਸਹੀ। ਹਾਂ,
ਹਾਂ ਤੇ ਤਸੱਲੀ ਤਸੱਲੀ ਵੀ ਹੈਗੀ ਫਿਰ।
ਤਸੱਲੀ ਤਾਂ ਹੈਗੀ ਆ। ਆਈ ਆ ਵੀ ਮੇਲਾ ਪੰਜ ਸੱਤ ਮਹੀਨੇ ਤੱਕ ਆ।
ਹਾਂ ਹੂੰ, ਪੁਰਾਣੇ ਵੀ ਕਿਸੇ ਨੇ ਕਹੀ ਜਾਣਾ ਸਾਲਾ ਇੱਧਰ ਤੇ ਬਲ ਜਾ ਖਾਦਾ ਵਾ, ਕਿਸੇ ਨੇ ਕਹੀ ਜਾਣਾ ਇੱਧਰ ਤੇ ਬਲ ਖਾਦਾ ਵਾ, ਚਾਹੇ ਸਿੱਧਾ ਹੀ ਹੋਵੇ ਟਰੇਲਾ, ਇਹ ਟਰੇਲਾ ਠੀਕ ਨਹੀਂ ਹੈਗਾ।
ਹਾਂ, ਇਹ ਚਾਰ ਨੁਕਸ ਨਵੇਂ ਚ ਅਗਲਾ ਐ ਥੋੜਾ ਕਹੂੰਗਾ ਵੀ ਆਹ ਇਹ ਹੁਣ ਜਿਹੜਾ ਕੁਝ ਹੈਗਾ ਸਾਰਾ ਕੁਝ ਕਿਹਾ A to Z ਨਵਾਂ ਹੋਊਗਾ, ਬਾਕੀ ਉਹਦੇ ਗਾਣੇ ਲੋਗੋ ਲੂਗੋ ਲੱਗ ਜੂਗੇ।
ਹੁਣ ਨਵਾਂ ਹੱਲੀ ਤਾਂ ਹੈਗੀ ਆ। ਹਾਂ ਨਾ ਠੀਕ ਹੈ, ਨਾ ਨਾ ਠੀਕ ਹੈ।
ਬਾਕੀ ਦੇਖਦੇ ਆ ਹੁਣ ਕਿਆ ਬਣਦਾ, ਕਿੰਨੇ ਦਾ ਕਹਿੰਦੇ ਆ। ਬਣਦਾ ਹੀ ਮੈਂ ਕਿ ਬਹੁਤ ਹੋਏ ਵੀ ਸਾਲੇ।
ਲੋਹਾ ਤਾਂ ਮੇਰੀ ਗੱਲ ਸੁਣ ਲੈ, ਟਰੇਲੇ ਦਾ ਰੇਟ ਨਹੀਂ ਘਟਿਆ ਹੈਗਾ, ਲੋਹੇ ਦਾ ਰੇਟ ਘਟਿਆ ਹੋਇਆ।
ਫਿਰ ਯਾਰ ਮੇਰੀ ਗੱਲ ਸੁਣ, ਚੀਜ਼ ਤੋਂ ਦਾ ਰੇਟ ਥੋੜ੍ਹਾ ਘਟਦਾ ਜਿਹੜੀ ਤੇ ਇੱਕ ਵਾਰੀ ਚੱਲੀ ਜਾਂਦਾ।
ਉਹ ਬਣਾਈ ਤਾਂ ਉਨੀ ਲੈਣੀ ਉਹਨਾਂ ਨੇ ਨਾ।
ਅਗਲਾ ਕਹਿੰਦਾ ਵੀ ਪਹਿਲੇ ਜੇ ਘਾਟੇ 'ਚ ਬਣਾਏ ਆ ਪੰਜ ਸੱਤ ਮਹੀਨੇ ਮੰਨ ਲਾ, ਇੱਕ ਵਾਰ ਹੁਣ ਸਾਈ ਲੈ ਲਈ ਅਗਲੇ ਨੇ, ਲੋਹਾ ਤੇਜ਼ ਹੋ ਗਿਆ, ਬਣਾਉਣਾ ਤਾਂ ਉਹੀ ਰੇਟ 'ਚ ਪੈਣਾ।
ਹਾਂ ਆਹੋ, ਹੂੰ ਹੂੰ
ਬਣਾਤੇ ਪੰਜ ਸੱਤ ਮਹੀਨੇ ਵਿੱਚ, ਪਰ
ਤੇਰੇ ਹਿਸਾਬ ਨਾਲ ਕਿੰਨੇ ਚਿਰ ਮੈਂ ਟਰੇਲਾ ਦਊਂਗੇ ਉਹ?
ਕਹਿੰਦੇ ਤਾਂ ਦੋ ਮਹੀਨੇ ਆ।
ਦੋ ਮਹੀਨੇ ਮੈਂ ਟਰੇਲਾ ਵੀ ਦੋ ਮਹੀਨੇ ਮੈਂ ਟਰੇਲਾ ਦੇ ਦੂੰਗੇ
ਹਾਂ ਕਹਿ ਆ ਮਈ 'ਚ, ਮਾਰਚ ਅਪ੍ਰੈਲ ਮਈ, ਤਿੰਨ ਮਹੀਨੇ ਆ।
ਵੀ ਤਿੰਨ ਮਹੀਨੇ ਮਿਲ ਗਏ ਵਾਲੇ।
ਹਾਂ, ਪਰ ਮੇਲਾ ਨਾ ਮੇਲਾ ਹੁਣ ਉਹ ਬਾਅਦ 'ਚ ਪਤਾ ਲੱਗੂ।
ਅੱਛਾ ਜੀ, ਨਾ ਮੇਲਣੇ ਦਾ ਮਤਲਬ ਇਹ ਕਹਿੰਦੇ ਆ ਸਾਈ ਦੋ ਮੋਟੀ, ਉਹਦੇ ਬਾਅਦ ਕਹਿੰਦੇ ਭਾਈ ਦਸ ਹਜ਼ਾਰ ਰੁਪਏ ਕੱਟਣ ਲੱਗ ਜਾਣਾ ਅਸੀਂ।
ਉਹ ਬਹੁਤ ਕਹਿੰਦੇ ਹੁੰਦੇ ਆ। ਚੱਲ ਦੇਖਦੇ ਆ ਪਹਿਲਾਂ ਸਾਈ।
ਨਾ ਨਾ ਠੀਕ ਹੈ ਗੱਲ,
ਉਹ ਇੰਨਾ ਕਿੱਥੇ ਕਹਿ ਹੁੰਦਾ ਆਪਾਂ ਤੇ ਯਾਰ।
ਮੈਂ ਕਹਿਦਾ ਭੈਣਾ ਵੀ ਯਾਰ ਫਿਰ ਜਵਾਨ ਤਾਂ ਜਵਾਨ ਹੁੰਦੀ ਆ, ਉਹ ਜਵਾਨ ਹੁੰਦੀ ਆ।
ਚੱਲ ਉਹ ਤਾਂ ਕੋਈ ਨਹੀਂ, ਹੁਣ ਜਾ ਕੇ ਦੇਖਦੇ ਆ, ਜਾ ਕੇ ਕਹਿੰਦੇ ਕਿਆ ਕਹਿੰਦੇ ਤਾਂ ਤਿੰਨ ਮਹੀਨੇ ਆ ਉਹ ਮਈ 'ਚ।
ਹਾਂ ਮੈਨੂੰ ਨਹੀਂ ਮੈਂ ਯਾਰ ਵੀ ਤਿੰਨ ਮਹੀਨੇ ਚ ਦੇ ਦੂੰਗਾ ਟਰੇਲਾ ਉਹ।
ਆਹੀ ਤਾਂ ਚੱਕਰ ਆ।
ਫੇਰ ਹਾਂ ਫੇਰ ਫੇਰ ਉਹ ਸੱਚ ਬੋਲਣਾ ਚਾਹੀਦਾ ਬੰਦੇ ਨੂੰ।
ਹੁਣ ਛੇਵੇਂ ਆਈ ਲੈ ਕੇ ਆਏ ਤੇ ਕਹਿੰਦਾ ਸਾਨੂੰ ਦੋ ਮਹੀਨੇ ਕਿਹਾ ਤਾ, ਪਰ ਛੇ ਮਹੀਨੇ ਲਿਖਾਤੇ। ਉਹ ਸੱਚ ਕਿੱਥੇ ਬੋਲ ਹੁੰਦਾ ਹੁਣ ਯਾਰ, ਅਗਲੇ ਕੋ ਕੰਮ ਹੁੰਦਾ, ਅਗਲਾ ਕਰਦਾ ਕਰਾਉਂਦਾ ਹੌਲੀ ਹੌਲੀ।
ਮੈਂ ਕੰਮ ਅਗਲੇ ਨੂੰ ਪਹਿਲਾਂ ਕਹੋ ਭਾਈ ਮੇਰੀ ਇੰਨੇ ਤਰੀਕ ਨੂੰ ਬਣਨਾ, ਮਹੀਨਾ ਹੋਰ ਲੇਟ ਕਹਿ ਦੋ, ਠੀਕ ਨਹੀਂ ਗੱਲ?
ਹਾਂ, ਮਹੀਨਾ ਹੋਰ ਲੇਟ ਦੇ ਦੇ। ਹੂੰ ਹੂੰ ਚੱਲ ਦੇਖਦੇ ਆ, ਜਾਣਾ ਕੱਲ ਨੂੰ ਹੁਣ ਵੀ ਕਿਆ ਬਣਦਾ ਕਿਆ ਨਹੀਂ।
ਹਾਂ ਹਾਂ
ਉਸ ਤਾਂ ਕਹੂੰਗੇ ਹੀ ਉਹ ਕਿੰਨਾ ਟਾਈਮ ਦਿੰਦੇ ਆ।
ਨਾ ਨਾ ਠੀਕ ਹੈ। ਹਾਂ ਹੂੰ
ਹੁਣ ਤਾਂ ਸਾਰਾ ਕੁਝ ਲਿਖ ਲਿਖਾਊ ਆ, ਪਰ ਲਿਖ ਲਿਖਾਉ ਨੂੰ ਵੀ ਕਿਆ ਕਰੂੰਗਾ ਅਗਲਾ, ਫੇਰ ਹੋ ਜਾਂਦਾ।
ਨਾ ਨਾ ਠੀਕ ਹੈ, ਚੱਲ ਕਿਤੇ ਨਹੀਂ।
ਚੱਲ ਕੋਈ ਨਹੀਂ, ਹੁਣ
ਚੱਲ ਹੁਣ ਤਾਂ ਧਾਨਾਂ ਸਾਈ ਲੋੜ ਪੈਣੀ ਹੈ, ਉਹ ਗੰਨਾ ਗੰਨੇ ਸਾਈ ਗੰਨੇ ਸਾਈ ਲੋੜ ਪੈਣੀ ਹੈ ਹੁਣ।
ਗੰਨੇ ਸਹੀ। ਹੁਣ ਰੌਲਾ ਤੇਰੇ ਮੁੰਡਾ ਯਾਰ ਉਧਰ ਦੂਏ ਜਗਦੀਪ ਭਾਈ ਲੱਗੇ ਪਾਉਣ। ਮੈਂ ਕਹਿੰਦਾ ਮੈਂ ਬੈੱਡ ਰਹਿਣ ਦਿੰਦੇ ਆ
ਹੂੰ
ਵੀ ਕਿਆ ਕਰਾਉਣਾ ਗੰਨੇ ਦੀ ਦਾ ਕੰਮ ਆਪਾਂ ਕੋਲ, ਜੀਰੀ ਦਾ ਕਿਹੜਾ ਦੋ ਕਿੱਲੇ ਹੁੰਦੇ ਆ, ਕਣਕ ਦੇ ਦੋ ਤਿੰਨ ਕਿੱਲੇ ਹੁੰਦੇ ਆ।
ਹੂੰ ਹੂੰ
ਨਾ ਜੀ ਨਾ, ਕਹਿੰਦੇ ਬੈੱਡ ਲਾਉਣਾ।
ਹੂੰ
ਮੈਂ ਚੱਲ ਭਾਈ ਫੇਰ ਬੈੱਡ ਵੀ ਲਵਾ ਲੂੰਗੇ, ਹੁਣ ਸਾਰਾ ਕੁਝ ਲੱਗੂ।
ਚਾਹੀਦਾ ਤਾਂ ਇੱਕਣਾ ਹੀ ਆ ਹੁਣ ਫਿਰ ਤਾਂ ਪੰਦਰ ਤੋਂ ਚਾਹੇ ਟੰਗਿਆ ਪਿਆ ਰਹੇ, ਕੁਛ ਵੀ ਹੈ ਚਾਹੇ, ਠੀਕ ਨਹੀਂ ਗੱਲ?
ਚੱਲ ਕੰਧ ਵੀਰੇ ਟੰਗਿਆ ਪਿਆ ਰਹਿਣਾ ਮੇਰੇ ਕੋਲ ਤਾਂ।
ਆਰ ਸ਼ਿੰਗਾਰ ਤਾਂ ਪੂਰੇ ਲਵਾ ਲਓ ਉਹਨੂੰ।
ਠੀਕ ਆ, ਆਓ ਹੂੰ ਚਲਿਏ ਫਿਰ।
ਹੋ ਫੇਰ ਚੱਲ ਚੱਲੀਏ, ਛੱਡ ਮੈਨੂੰ, ਮੈਂ ਵੀ ਲਿਆਵਾਂ ਬੀਜ ਬੂਜ ਚੱਕ ਕੇ ਹੁਣ।
ਹਾਂਜੀ, ਅੱਜ ਲੱਗੇ ਸਪਰੇਅ ਕਰਨ ਹੈ ਪਿਆਜ਼ਾਂ 'ਚ।
ਹੂੰ
ਥੋੜੇ ਜਿਹੇ ਸੁੱਕਣ ਜਿਹੇ ਲੱਗ ਗਏ ਤੇ ਹੈ। ਕਾਹਦੀ ਇਹ ਜੀ?
ਹੂੰ ਹੂੰ
ਕਾਹਦੀ ਸਪਰੇਅ ਹੈ ਇਹ
ਇੱਕ ਫੰਗੀ ਸਾਈਡ ਆ,
ਜੀ?
ਇੱਕ ਰੀਜੈਂਟ ਦੀ ਆ,
ਅੱਛਾ, ਠੀਕ ਹੈ।
ਜਾਂ ਕਾਰਬਾਡਿਜ਼ਮ ਮੈਨੋ ਮੈਨਕੋਜੈਬ, ਪਤਾ ਨਹੀਂ ਕਿਆ ਨਾਮ ਸਕਦਾ, ਇੰਨੀ ਅੰਗਰੇਜ਼ੀ ਨਹੀਂ ਆਉਂਦੀ ਯਾਰ। ਹਾਂ, ਇਹ ਆ ਗਈ ਫਿਪਰੋਨਿਲ, ਇਹਦਾ ਪਤਾ ਸੌਖਾ ਜਿਹਾ ਨਾਮ ਆ।
ਫਿਪਰੋਨਿਲ।
ਇਹ ਕਿੰਨੇ ਐਮ ਐਲ ਆ? ਛੋਟੀ ਜਿਹੀ ਇਹਦਾ।
ਸੌ ਐਮ ਐਲ।
ਕਿੰਨੀ ਪਾਊਗੀ ਫਿਰ ਇਹ?
ਸੌ।
ਸਾਰੀ ਉਹ?
ਹੂੰ।
ਠੀਕ ਹੈ ਜੀ।
ਪੀਲਾ ਹੋ ਜਾਣਾ ਫਿਰ, ਪੀਲੇ ਦੇ ਉੱਪਰ ਹੋ ਜਾਣਾ, ਛੇ ਵਿੱਘੇ ਜਗ੍ਹਾ ਹੋ ਜਾਣੀ।
ਹਾਂ। ਹੂੰ।
ਇਹ ਚ ਵੀ ਮਾਰਦੇ ਨੇ
ਬਸ ਫਿਰ ਤਾਂ ਹੀ ਜੀ।
ਇੱਕ ਪੰਪ,
ਹਾਂ, ਇਹਦੇ ਚ ਇੱਕੇ ਲੱਗਣਾ ਹੈ, ਨਹੀਂ ਤਾਂ ਇਹ ਹੈ ਨਹੀਂ।
ਇੱਕ ਬਹੁਤ ਹੋ ਰਿਹਾ।
ਹੂੰ। ਖੁੱਲਦੀ ਨਹੀਂ?
ਖੁੱਲ ਗਈ, ਖੁੱਲ ਗਈ।
ਖੁੱਲ ਗਈ। ਮੈਂ ਨਹੀਂ ਕੁਛ ਲੈ ਗਿਆ
ਜਾਊਂਗੀ ਕਿੱਥੇ? ਹੂੰ
ਯਾਰ, ਕਰੀਮੇ ਪਈ ਆ ਜਮਾਂ ਹੀ।
ਉਹੀ ਤਾਂ ਚੱਕਰ ਆ, ਜਾਊਂਗੀ ਕਿੱਥੇ? ਖੁੱਲੇ ਹੋਏ ਨਾ।
ਕਿੰਨੇ ਪੰਪ ਲਗਾ ਕਰੂੰਗੇ, ਲਾਉਂਗੇ?
ਛੇ।
ਛੇ। ਠੀਕ ਹੈ ਜੀ। ਪਰ ਉਰੇ ਤੇ ਪਾਣੀ ਢੋਣਾ ਪੈਣਾ ਆਪਾਂ ਨੂੰ ਵਿੱਚੇ ਤੋਂ ਉਹ ਪਰਾਂ।
ਪਾਣੀ ਦਾ ਹੀ ਪੰਗਾ ਹੋ ਗਿਆ।
ਹੂੰ। ਟੈਂਕੀ ਵੀ ਆਪਾਂ ਕਰਨੀ ਵੀ ਗਿਆ ਤੀ ਇੰਨੀ। ਛੇ ਨੂੰ ਕਿੰਨੇ ਲੀਟਰ ਇਹਦੀ ਕਪੈਸਿਟੀ ਕਿੰਨੀ ਹੈ? ਪੰਦਰਾਂ
ਸੌ ਲੀਟਰ ਪਾਣੀ ਚਾਹੀਦਾ।
ਸੌ। ਠੀਕ ਹੈ ਜੀ।
ਪਾਣੀ ਤਾਂ ਜੇ ਭਰ ਲਿਆ ਹੋਵੇ ਤਾਂ ਵੀ ਠੀਕ ਤਾਂ,
ਇਹ ਵੀ ਹੈ।
ਉਹਨਾਂ ਟਾਈਮ ਬਚ ਜਾਣਾ ਤਾਂ।
ਹੂੰ।
ਹੁਣ ਉਹ ਉੱਥੇ ਜਾਏ ਕਰਨਾ, ਫੇਰ ਆਏ ਕਰਨਾ, ਫੇਰ ਜਾਏ ਕਰਨਾ।
ਜਾਂ ਫਿਰ ਤਾਂ ਆਉਣਾ ਪੈਣਾ ਹੀ ਆ ਹੁਣ। ਐਨ ਬਣ ਗਈ ਹੈ ਜੀ।
ਦੂਈ ਕੋਈ ਤਾਂ ਵਿੱਚੇ ਗਾਇਬ ਹੋ ਗਈ।
ਕਿਹੜੀ ਦੂਈ?
ਹੂੰ
ਉਹ ਫਿਰ ਉਹਦੀ ਕਪੈਸਿਟੀ ਦਾ ਘੱਟੇ ਸੀ ਕੁਆਂਟੀਟੀ, ਉਹ ਦੂਈ ਦੀ ਜ਼ਿਆਦਾ ਸੀ ਪਾਊਡਰ ਦੀ ਸਫਲ ਦੀ, ਉਹਦੇ ਕਰਕੇ ਉਹਦੇ ਕਰਕੇ
ਹੈਂ ਹੂੰ ਬਸ ਕੁਝ ਨਹੀਂ ਲੱਗਣਾ ਟਾਈਮ,
ਟਾਈਮ ਦੇਖ ਕੇ ਟਾਈਮ ਤਾਂ ਕਿਆ ਲੱਗਣਾ, ਛੇ ਪੰਪ।
ਜਾਣਾ ਆਉਣ ਨੂੰ ਟਾਈਮ ਲੱਗਣਾ।
ਹਾਂ, ਘੰਟੇ ਦੇ ਵਿੱਚ ਆਪਾਂ ਕਰਕੇ ਚਲੇ ਜਾਵਾਂਗੇ।
ਨਹੀਂ ਨਹੀਂ, ਦੋ ਘੰਟੇ।
ਹਾਂਜੀ, ਦੋ ਘੰਟੇ।
ਇੱਕ ਪੰਪ ਵੀਹ ਮਿੰਟ ਲੱਗ ਜਾਂਦੇ, ਪੰਦਰਾਂ ਵੀਹ ਮਿੰਟ।
ਠੀਕ ਹੈ।
ਇਹ ਦੂਏ ਤਰ੍ਹਾਂ ਥੋੜੂ ਆ ਵੀ ਐ ਵਾਲਾ ਦੋ ਮਿੰਟ ਚ ਗਿਆ ਏ।
ਹਾਂ, ਇਹਦਾ ਲਾਈਨਾਂ 'ਚ ਕਰ ਹੋਣਾ ਏ।
ਇਹ ਬੈਟਰੀ ਬੈਟਰੀ ਵਾਲਾ ਹੈ।
ਹੂੰ, ਲਾਈਨਾਂ ਤੇ ਛਿੜਕ ਕੇ ਆਇਆ ਛਿੜਕ ਜਾਣੇ ਜਾਣਾ ਸਿੱਧੇ ਬਸ।
ਉਹ ਤਾਂ ਫਿਰ ਹੈਗਾ ਹੀ ਟਾਈਮ ਤਾਂ ਲੱਗਣਾ।
ਉਹ ਤਾਂ ਹੈ ਹੀ, ਟਾਈਮ ਦੋ ਘੰਟੇ ਲੱਗ ਜਾਣਗੇ। ਅੱਜ ਮੈਚ ਵੀ ਆ ਚੈਂਪੀਅਨ ਟਰਾਫੀ ਦਾ, ਇੰਡੀਆ ਤੇ ਪਾਕਿਸਤਾਨ ਦਾ।
ਤੂੰ ਦੇਖ ਲਈ ਜਾ ਕੇ।
ਹੋਰ ਜੀ, ਦੇਖੂੰਗਾ ਮੈਂ,
ਹੂੰ।
ਦੇਖਾਂਗਾ ਮੈਂ ਤਾਂ ਜੀ ਸ਼ਾਮ ਹੁਣ ਜਾ ਕੇ। ਇਹ ਤਾਂ ਸੋਹਣੇ ਖੜੇ ਆ ਯਾਰ ਪਾਪਾ ਹੀ ਹਨਾ ਪਿਆਜ਼, ਨਾਲੇ ਉਹ ਤੇ ਬਾਅਦ ਲੱਗੇ ਆ। ਇਹ ਐਨ ਖੜੇ ਆ ਜੀ।
ਹੈ ਬਾਪਾ ਜੀ, ਇਹ ਉੱਪਰੋਂ ਪੀਲੇ ਪੀਲੇ ਜਿਹੇ ਹੋ ਗਏ ਹਨਾ,
ਹੂੰ
ਪਤਾ ਨਹੀਂ ਕਿਆ ਹੋਇਆ ਇਹਨਾਂ ਨੂੰ।
ਪਤਾ ਨਹੀਂ ਕਾਤੇ।
ਹੂੰ
ਚੱਲ ਦੇਖਦੇ ਆ ਸਪਰੇਅ ਕਰਕੇ ਹੁਣ।
ਸਪਰੇਅ ਕਰੇ ਤੇ ਬਾਅਦ ਆ ਉੱਪਰੋਂ ਆ ਦੇਖੋ ਜੀ, ਇੱਕਣਾ ਹੋ ਗਏ ਪੀਲੇ ਪੀਲੇ, ਪਤਾ ਨਹੀਂ ਕਾਤੇ। ਇੱਧਰ ਹਲੇ ਆਹ ਹਲੇ ਸੋਹਣੇ ਖੜੇ ਆ ਜੀ, ਇਹ ਹਲੇ ਪੀਲੇ ਘੱਟ ਆ ਥੋੜੇ ਜਿਹੇ, ਉਧਰਲੇ ਜ਼ਿਆਦਾ ਥੋੜੇ ਜਿਹੇ।
ਹੂੰ
ਇਹ ਠੀਕ ਆ, ਪਰ ਕੱਖ ਹੋ ਗਿਆ ਵਿੱਚ ਹੈ ਨਾ, ਗੰਨੇ 'ਚ ਵੀ ਕੱਖ ਹੋ ਗਿਆ ਜੀ, ਗੜਾਈ ਹੋ ਗਈ ਇਹਦੀ ਇੱਕ। ਹੁਣ ਆ ਗੰਨਾ ਹਵਾ ਨੇ ਟੇਢਾ ਮੇਢਾ ਕਰਤਾ ਸਾਰਾ, ਇੱਧਰ ਉਧਰ ਨੂੰ ਗੇਰਤਾ ਗੇਰਤਾ ਆਹ ਹਵਾ ਨੇ ਗੰਨਾ।
ਹੂੰ ਹਵਾ ਛੱਡਦੀ ਦੇਖ ਕੇ ਇੱਧਰ ਨੂੰ ਫੇਰ ਤਾਂ ਹੁਣ ਇਹੀ ਚਕਾਉਣਾ ਪੈਣਾ ਪੈਣਾ।
ਹਾਂ
ਸ਼ੌਰਾ ਕਰਤਾ
ਐਨ ਛਾਵਾਂ ਹੀ ਕਰਤੀ ਸਿਰੇ ਦਾ ਕਹੋ।
ਉਦੋਂ ਆਪਾਂ ਪਾਣੀ ਵੀ ਲਾਤਾ ਤਾ ਨਾ,
ਹੂੰ
ਮੀਂਹ ਤਾਂ ਘੱਟੇ ਪਿਆ, ਪਾਣੀ ਦਾ ਕੰਮ ਜ਼ਿਆਦਾ ਤਾਂ
ਗੰਨੇ ਕਰਕੇ, ਪਰ ਆਲੀ ਲਾਈਨ 'ਚ ਗੰਨਾ ਘੱਟ ਜੰਮਿਆ।
ਇਹ ਸ਼ਾਮ ਸ਼ੌਰਾ ਰਹਿੰਦਾ ਇਹ।
ਹੂੰ ਛੋਰੇ ਕਰਕੇ। ਬਾਕੀ ਬਸ ਅੱਧਾ ਕੁ ਰਹਿ ਗਿਆ, ਦੋ ਕਿਆਰੇ ਤਾਂ ਪਿੱਛੇ ਭਿੰਡੀ ਦੀ ਹੈ ਜੀ, ਉਹ ਉੱਪਰ ਆਹ ਲਾਈਨ ਤੇ ਆ ਗਏ। ਪੰਪ ਜੀ ਬਾ ਹੁਣ ਮੋਟਰ ਪਰ ਜਾਉਂਗੇ ਭਰਨ, ਇਹੀ ਪੰਗਾ ਉਰੇ।
ਹੂੰ ਹੂੰ ਚੱਲ ਇਹਦੇ ਟੈਂਕੀ ਹੈਗੀ ਸੀ, ਮੈਂ ਕਿਹਾ ਟੈਂਕੀ ਨੂੰ ਪੰਜ ਪੰਪ ਕਿਆ ਕਰਨੇ ਚਾਰ,
ਇਹ ਲੱਗਣੇ ਤਾਂ ਥੋੜੇ ਜਿਹੇ ਉੱਤੇ ਫਿਰ ਉਹਦੇ ਜੋ।
ਜੇ ਭਰ ਲਿਆਉਂਦੇ ਵਧੀਆ ਰਹਿਣਾ ਤਾਂ।
ਹਾਂ ਇਹ ਤਾਂ ਹੈ ਹੀ, ਫਿਰ ਜੇ ਭਰ ਲਿਆਉਂਦੇ ਫਿਰ ਸੌਖੇ ਰਹਿੰਦੇ, ਫਿਰ ਆ ਟਾਈਮ ਨਾ ਨਾ ਖਰਾਬ ਹੁੰਦਾ ਜਾਣੇ ਦਾ ਉਰੇ ਤੇ। ਹੁਣ ਮੋਟਰ ਤੇ ਜਾਣਾ, ਫਿਰ ਭਰਨੀ, ਫਿਰ ਲੈ ਕੇ ਆਉਣਾ ਉੱਥੇ ਤੇ, ਇੰਨੇ ਚ ਦਸ ਮਿੰਟ ਚ ਅੱਧਾ ਪੰਪ ਲੱਗ ਜਾਂਦਾ।
ਹੂੰ ਜਾਣਾ ਵੀ ਮੋਟਰਸਾਈਕਲ ਪੈਂਦਾ ਇੱਧਰ ਆ ਗਿੱਲਾ ਪਿਆ ਖੇਤ।
ਇਹ ਪਾਣੀ ਲਾਇਆ ਹੋਇਆ ਇਹਨੂੰ ਤਾਂ। ਆਏ ਘੁੰਮ ਕੇ ਜਾਉਂਗੇ ਹੁਣ, ਭਰ ਕੇ ਲੈ ਕੇ ਆਉਂਗੇ ਫਿਰ, ਇਹੀ ਚੱਕਰ ਆ ਹੁਣ। ਇੰਨੇ ਚ ਅੱਧਾ ਪੰਪ ਲੱਗ ਲੈਂਦਾ ਇੱਧਰ।
ਇੱਕ ਮਸ਼ਹੂਰੀ ਨਹੀਂ ਆਉਂਦੀ ਤੇ ਬੈਟ ਬਾਲ ਖੇਡ ਤੇ ਸ਼ਾਟ ਮਾਰਦਾ, ਮੋਟਰਸਾਈਕਲ ਚੱਕਦਾ ਰਨ ਲੈਣ ਭੱਜਦਾ, ਉਹ ਕੰਮ ਹੋਇਆ ਵਾ।
ਹਾਂਜੀ ਉਹ ਕੰਮ ਹੋਇਆ ਹੋਇਆ ਏ,
ਪੰਪ ਇੱਕ ਲਾਈਦਾ ਇਹ ਜਾਈਦਾ ਫੇਰ ਆਈਦਾ।
ਫਿਰ ਜਾਈਦਾ। ਹੂੰ
ਲੈ ਬਈ ਆ ਕੇ ਲੱਗੇ ਵੇ ਕਰਨ
ਮਟਰ ਕੱਢ ਰਹੀ
ਮਟਰ
ਆ ਦਿੱਲੀ।
ਗੱਲੀ ਵੀ ਕੱਢਦਾ ਹੁਣ ਤਾਂ ਕਹਿੰਦਾ ਉਹ ਆਉਂਦਾ ਨਹੀਂ, ਮੈਂ ਮਟਰ ਨਹੀਂ ਕੱਢਿਆ ਪੈ ਜਾਣਾ
ਹੂੰ ਸੋਹਣੇ ਕੰਮ ਲਾਏ ਤਰਨੀ ਤੇ ਸਾਰੇ ਹੀ।
ਲਾਹੌਰ।
ਪਹਿਲਾਂ ਦਲੀਆ ਚਾਚਾ ਆ ਗਿਆ, ਇਹ ਲੱਗਿਆ ਚਾਚਾ ਕਢਾਉਣ, ਫਿਰ ਬਾਬਾ ਜੀ ਉੱਠ ਕੇ ਲੰਘ ਗਏ ਮੰਜੇ ਕੇ ਫਿਰ।
ਪਾਪਾ ਜੀ ਆ ਗਏ ਤੇ ਡੈਡੀ ਆ ਗਏ, ਵੀ ਆ ਆ ਗਿਆ।
ਫਿਰ ਡੈਡੀ ਆ ਗਿਆ।
ਹੂੰ
ਅੱਜ ਤਾਂ ਸਿਰੇ ਹੀ ਲਾਉਣਾ ਡੈਡੀ ਦਾ ਨੇ। ਇਹ ਦੋ ਤਾਂ ਰਿਟਾਇਰ ਹੋ ਗਏ, ਦੋ ਰਹਿ ਗਏ।
ਹਾਂ, ਦੋ ਬੰਦੇ ਸਾਡੇ ਰਿਟਾਇਰ ਹੋ ਗਏ ਹੈ।
ਹੂੰ ਵਧੀਆ।
ਹੋਰ ਹੁਣ
ਦੱਲੀ ਕਿਆ ਕਹਿੰਦਾ?
ਦਿੱਲੀ ਨੇ ਕਿਆ ਕਹਿਣਾ, ਕਹਿੰਦਾ ਮਿਲਣਾ ਬੰਦੇ ਨੂੰ
ਕਿਆ ਸਲਾਹ ਦਿੰਦਾ ਇਹ?
ਦਿੱਲੀ ਸਲਾਹ ਦਿੰਦਾ ਹੈ ਕਿ ਬਾਈ ਸੋਲਾਂ ਫੁੱਟਾ ਬਣਵਾਓ।
ਜੀ ਆਇਆਂ ਨੂੰ।
ਕਿਆ ਕਹਿੰਦਾ ਦੱਲੀ?
ਆਵਾਜ਼
ਇਹ ਕਹਿੰਦਾ ਜੀ ਚਾਚਾ ਕਿ ਸੋਲਾਂ ਫੁੱਟਾ ਲੈ ਲਓ, ਫਾਇਦੇ ਚ ਰਹੋਗੇ।
ਦੱਲੀ ਸੋਲਾਂ ਲਈਏ।
ਹੋਰ
ਕਾਲਾ ਕਾਲਾ ਹੈ ਬੈਠਾ ਤਾਂ ਹੀ ਬੈਠਾ ਮੈਂ ਵੀ।
ਦੇਖਿਆ ਸੌਂਦਾ ਹੈ।
ਹਾਂ, ਸਭ ਕੁਝ ਹੁੰਦਾ, ਮੈਨੂੰ ਬੋਲਾ ਨਹੀਂ ਹੈਗਾ।
ਕਹਿੰਦਾ ਕਹਿੰਦਾ ਜਾ ਕੇ ਸੌਂਈਏ।
ਨਾ ਸੋਲਾਂ ਲਈਏ ਕਿ ਅਠਾਰਾਂ ਲਈਏ ਦੱਲੀ?
ਅਠਾਰਾਂ
ਥੋੜਾ ਬਹੁਤ ਆ, ਥੋੜਾ ਬਹੁਤ ਆ।
ਹੈ
ਅਠਾਰਾਂ ਅਠਾਰਾਂ ਠੀਕ ਆ ਯਾਰ।
ਤੇ ਅਠਾਰਾਂ ਕਿਆ ਕਹਿੰਦਾ?
ਉਹ ਚੰਡੀਗੜ੍ਹ ਉਹਨੇ ਫਿਰ ਤੋਂ
ਚੱਲ
ਅਸਲ 'ਚ ਦੱਲੀ ਨਾਲੋਂ ਛੋਟਾ ਰਹਿਣਾ ਚਾਹੀਦਾ। ਦੱਲੀ ਦਾ ਫੋਨ ਦੇਖ ਲੈ ਹੈ, ਗਰੀਬੀ ਆਈ ਦੇ ਫਿਰ।
ਗਰੀਬੀ ਦਾ ਤਾਂ ਪਤਾ ਨਹੀਂ।
ਨਾ ਦਿੱਲੀ ਕੋਈ ਟੱਚ ਵੀ ਹੈ ਜੀ।
ਕਹਿੰਦਾ ਜੇ ਤੁਸੀਂ ਸੋਲਾਂ ਲੈ ਲਿਆ, ਕਹਿੰਦਾ ਮੈਂ ਅਠਾਰਾਂ ਲੈਣਾ।
ਅਠਾਰਾਂ ਨਹੀਂ, ਜੇ ਅਸੀਂ ਅਠਾਰਾਂ ਲੈ ਲਿਆ, ਦਿੱਲੀ ਕਹਿੰਦਾ ਮੈਂ ਚੌਵੀ ਲੈਣਾ।
ਤੇ ਲੈ ਲਾ, ਅਸੀਂ ਤੈਨੂੰ ਰੋਕਿਆ ਯਾਰ?
ਹੋਰ
ਤੈਨੂੰ ਵੀਹ ਸਾਲ ਹੋ ਗਏ ਸੋਲਾਂ ਲੱਤੇ ਨੂੰ, ਅਸੀਂ ਤਾਂ ਕਦੇ ਕਿਹਾ ਨਹੀਂ ਦੱਲੀ।
ਨਾ
ਆ ਬਹੁਤ ਆ ਭਾਈ ਜਿਆਦਾ ਫੁੱਟੋ ਤਾਂ ਤੁਹਾਡੇ ਕਿਹੜਾ ਬਹੁਤ ਕੰਧ ਕੋਲ ਮੁੜੂਗਾ ਕਿੱਥੇ ਤੇ ਉੱਥੇ ਤੇ
ਮੁੜ ਜਾਣਾ
ਆ ਕਾ- ਕੰਧ ਢਾਊਗੀ ਉੱਥੇ ਤੇ ਪਿੱਛੇ ਜਾ ਕੇ ਕਿੰਨੇ ਨੇ ਪੈਸੇ ਲਾਵੇ ਤੇ।
ਦੱਲੀ ਨੇ ਬਾਈ ਆਏਗੀ ਨਹੀਂ ਦਿੰਦਾ ਇੱਥੇ।
ਇਹਨੇ ਮਤਲਬ ਨਹੀਂ।
ਹੋਰ ਨਹੀਂ।
ਚੱਲ ਕੋਈ ਨਹੀਂ ਦੱਲੀ, ਦੇਖਦੇ ਸੋਲਾਂ ਦੇ ਦੇ ਦੀ ਸਾਈ ਫਿਰ।
ਸੋਹਣਾ ਬਹੁਤ ਆ, ਮੈਂ ਤੁਹਾਨੂੰ ਕਹਿੰਦਾ ਕਹਿੰਦਾ ਸੋਹਣਾ ਬਹੁਤ ਆ।
ਬਸ ਠੀਕ ਹੈ ਜੀ, ਜਿੰਨਾ ਕਹਿਤਾ ਕਹਿਤਾ।
ਫੇ ਬਾਹਰ ਨਾ ਕਹੀ ਹੈਗੀ ਤਾਂ ਸਹੀ ਗੱਲ ਕੰਧ ਕੰਧ ਕਹੀ ਆ।
ਨਾ ਨਾ ਠੀਕ ਹੈ ਜੀ ਗੱਲ।
ਨਹੀਂ ਫਿਰ ਤੂੰ ਬਾਈ ਕਾਹਦੇ ਲੈਣ ਨੂੰ ਫਿਰਦਾ?
ਕੌਣ
ਫਿਰ ਜੇ ਅਸੀਂ ਅਠਾਰਾਂ ਲਿਆਂਦਾ ਫਿਰ ਤੂੰ ਕੀ ਕਰਨਾ ਬਾਈ ਜਾ ਕੇ?
ਜੇ ਜੇ ਤੁਸੀਂ ਸੋਲਾਂ ਲਿਆਂਦਾ ਤਾਂ ਇਹਨੇ ਬਾਈ ਲਿਆਉਣਾ। ਜੇ ਤੂੰ ਬਾਈ
ਬਾਈ ਚੌਵੀ ਕਾਹਦੇ ਲੈਣ ਨੂੰ ਫਿਰਦਾ ਤੂੰ?
ਜੇ ਤੂੰ ਚੌਵੀ ਤੁਸੀਂ ਸੋਲਾਂ ਲਿਆ ਫੇਰ ਨਹੀਂ ਲਿਆਉਂਦਾ।
ਹਾਂ,
ਐਂ ਕਹਦੇ ਕਹਿੰਦੇ ਫੇਰ ਨਹੀਂ ਲਿਆਉਂਦਾ ਜੇ ਤੁਸੀਂ।
ਹੈ? ਇਹ ਸੋਹਣਾ ਜਿਹਾ ਤਾਂ ਫੇਰ ਨਹੀਂ ਜਾਣਾ ਹੈਗਾ।
ਹਾਂ
ਹਾਂ ਦੇਖ ਲੈ ਹੈ। ਉਹ ਕੱਲ ਨੂੰ ਸਾਈ ਦੇ ਆਉਣੀ।
ਲੈ
ਚੱਲ ਕਹਿ ਲਈ, ਚੱਲ ਸਾਇਆ ਘੁਮਾ ਕੇ ਲਈਏ ਤੈਨੂੰ ਬਿਲਗੇ।
ਆ ਲੈ ਜੇ ਲੈ ਜਾ ਲੈ ਜਾ ਇਹਨੇ ਸਾਲੇ ਨੂੰ ਫੜ ਕੇ।
ਕਿੱਧਰ ਕਿੱਧਰ
ਬਿਲਗੇ ਹੈ
ਹੂੰ ਜਲੰਧਰ
ਇੱਧਰ ਉਹ
ਬਿਲਗੇ ਜਾਣਾ।
ਥੋੜਾ
ਬਿਲਗੇ ਬਿਲਗੇ
ਮਿਲ ਗਿਆ ਤਾਂ ਰੋਪੜ ਤੇ ਪਰਾ ਹੈ।
ਲੁਧਿਆਣੇ ਕਿੰਨੀ ਹੈ?
ਬਿਲਗਾ ਕਿੱਥੇ ਪਤਾ? ਤੇਰੇ ਨਾਨਕਿਆਂ ਕੋਲ ਆ,
ਹੈ
ਲਾ
ਤੇਰੇ ਨਾਨਕਿਆਂ ਕੋਲ ਆ।
ਨਾਨਕੇ ਦਾ ਇੱਥੇ ਇਹਦੇ ਇੱਧਰ ਨੂੰ ਆ ਕਿਆ ਕੀਰਤਪੁਰ ਸਾਹਿਬ ਨੂੰ ਰਸਤੇ 'ਚ।
ਨਾਨਕੇ ਦੇ ਆ ਇਹ ਅਲੀਪੁਰ, ਅਲੀਪੁਰ ਹੈ।
ਅਲੀਪੁਰ ਆ,
ਪੀਰ ਸਾਹਿਬ ਨੂੰ ਕਿੱਥੇ ਹੈ?
ਕੀਰਤਪੁਰ ਸਾਹਿਬ ਦੇ ਰਸਤੇ 'ਚ ਆਉਂਦੇ ਆ ਅਲੀਪੁਰ।
ਇਧਰ ਆਤਾ ਹੈਗਾ ਰਸਤਾ ਰਸਤਾ ਰਸਤਾ
ਹੂੰ
ਓ ਜਾਣਾ ਬਿਲਗੇ ਗਿਆ ਕਦੇ?
ਹੂੰ ਲੈ ਲਾ।
ਉਹ ਦਿਖਦਾ ਹੈਗਾ ਹੈ।
ਫਿਲੌਰ ਗਿਆ ਕਦੇ? ਫਿਲੌਰ
ਨਹੀਂ,
ਜਲਦੀ
ਰਾਹੋਂ ਗਿਆ?
ਇਹ ਤਾਂ ਕੱਟ ਉਹਨੂੰ ਤਾਂ ਬਹੁਤਾ ਉੱਥੇ ਤੇ ਤੋਂ
ਦਿੱਲੀ ਤੇ ਗਿਆ ਇਹ, ਚੰਡੀਗੜ੍ਹ ਟੱਪਿਆ ਆ,
ਹਰਿਆਣ ਦੇ ਤਾਂ ਗਾਹਾਂ ਤੇ ਨਿਕਲਿਆ ਨਹੀਂ ਗਾਹਾਂ
ਆ ਦੇ ਲੈ ਬਾਬਾ ਕਿਆ ਕਹਿੰਦਾ ਬਾਬਾ,
ਆਏ ਆਏ ਨਾ ਕਹੇ,
ਦਿੱਲੀ ਆਇਆ।
ਹੈ।
ਹਾਂ, ਚੰਡੀਗੜ੍ਹ ਵੀ ਆਇਆ ਆ।
ਆਏ ਨਾ ਕਹੇ। ਆ ਜਾ ਬਾਬਾ
ਬੇਲੇ ਦੇ ਗਾਹਾਂ
ਕਹਿੰਦਾ
ਆ ਜਾ ਬਾਲਾ।
ਟੱਪਿਆ,
ਤੇ ਪਾਈ ਸੈੱਟ ਦੇਖਿਆ ਤੈਂ?
ਬੇਲੇ ਦੇ ਗਾਹਾਂ ਨਹੀਂ ਟੱਪਿਆ।
ਤੈਂ ਪਾਈ ਸੈੱਟ ਦੇਖਿਆ? ਤੈਂ
ਕਹਿੰਦਾ ਚੰਡੀਗੜ੍ਹ ਵੀ ਆਇਆ ਆ।
ਬਾਬਾ ਜੀ ਦਾ ਬਾਈ ਸੈਕਟਰ
ਹਾਂ ਠੀਕ ਹੈ।
ਚੰਡੀਗੜ੍ਹ ਚੰਡੀਗੜ੍ਹ ਤੇ ਕਹਾਂ ਗਿਆ?
ਪਾਈ ਸੈੱਟ ਦੇਖਿਆ?
ਹੂੰ
ਪਾਈ ਸੈੱਟਰ
ਬਾਈ ਸੈਕਟਰ ਤਾਂ ਬਾਪੂ ਨੇ ਦੇਖਿਆ ਨਹੀਂ, ਪੁੱਛ ਲੈ। ਸਾਰਾ ਚੰਡੀਗੜ੍ਹ ਗਏ ਹੋਏ ਨੇ।
ਫਾਇਦਾ ਤਾਂ ਹੁੰਦਾ।
ਇਹ ਉਹ ਇਹ ਤਾਂ ਐਮਪੀ ਤੱਕ ਵੀ ਗਿਆ ਵਾ, ਹਜੂਰ ਸਾਹਿਬ, ਮਹਾਰਾਸ਼ਟਰ ਸਾਰੇ ਕਿਧਰੇ ਘੁੰਮਿਆ ਵਾ ਬਾਪੂ।
ਪਰ ਇੱਕ ਗੱਲ ਆ ਬਾਬਾ ਜੀ, ਨਾ
ਮੈਂ ਤਾਂ ਸਾਰੇ ਘੁੰਮਿਆ ਹੋਇਆ,
ਬਾਬਾ ਜੀ ਦੀ ਰੀਸ ਨਹੀਂ ਕਰ ਸਕਦਾ ਚਾਚੇ ਤੂੰ।
ਹੂੰ
ਕੋਲ ਇਕੱਠਾ ਖਾਓ ਮਟਰ।
ਹਜ਼ੂਰ ਸਾਹਿਬ, ਪਟਨਾ ਸਾਹਿਬ।
ਪਟਨਾ ਸਾਹਿਬ ਇਹ ਜਾਇਆ, ਹੇਮਕੁੰਟ ਸਾਹਿਬ ਇਹ ਜਾਇਆ, ਤੂੰ ਦੱਸ
ਇਹ ਕਿੱਥੇ, ਇਹਦਾ ਘਰ ਜੋਗਾ।
ਹੈਂ, ਦਸ ਕਿੱਥੇ ਨਹੀਂ ਗਿਆ।
ਆ ਸੋ ਕਾਲਾ ਜੀ ਐਟੀ ਮਾਰਤਾ ਨਾ ਇਹ ਅਗਰ ਤੇ ਗਏ ਆ ਕੇ।
ਫਿਰ ਸਹੀ ਉਹ ਸਹੀ ਹੋ ਗਿਆ ਵੀ ਘਰ ਜੋਗਾ ਹੀ ਆ ਤੂੰ।
ਮੈਂ ਵੀ ਜਾਇਆ ਹਜ਼ੂਰ ਸਾਹਿਬ ਦੋ ਗੇਲਾ।
ਕੌਣ ਖਾਈ ਨਾ ਮਾਰੇ ਮੂੰਹ।
ਆ ਚਾਚਾ ਵੀ ਜਾਇਆ ਆ। ਲੈ
ਮੂੰਹ ਕਿਆ ਤੇਰਾਂ ਦਿਨ ਲੱਗਦੇ ਆ, ਲੈ ਦੇਖ ਲੈ। ਹਾਂ ਆਹ ਠੀਕ ਆ, ਤੇਰਾਂ ਦਿਨ ਗੱਡੀ ਵਿੱਚੇ ਬੰਦ ਰਹਿੰਦੇ ਆ।
ਹਾਂ, ਇਹ ਤਾਂ ਗੱਡੀ 'ਚ ਗਏ ਤੇ ਪੁੱਛ ਲੈ।
ਟਰੱਕ ਤੇ ਗਏ ਤੇ
ਗੱਡੀ ਮੈਂ ਗਏ ਦੋ ਬਾਰਾਂ ਚੱਕੀ, ਬਾਰਾਂ ਚੱਕੀ ਗੱਡੀ ਸੀ।
ਤੂੰ ਦੱਸ ਤੂੰ ਕਿੱਥੇ ਗਿਆ ਪਹਿਲਾਂ ਇਹ ਦੱਸ, ਤੂੰ ਕਿੱਥੇ ਗਿਆ?
ਹੈਂ, ਮੈਂ ਕਿਹਾ ਦੱਸਾਂ
ਲੈ ਹਰ ਉੱਪਰ ਨਹੀਂ ਟੱਪਿਆ।
ਉਹ ਉਹ ਦੇਖ ਲਾ,
ਨਾਨਕੇ ਗਿਆ?
ਨਹੀਂ ਲੈ ਗਿਆ
ਕਿੰਨਾ ਚਿਰ ਹੋ ਗਿਆ?
ਜਾਇਆ ਜਾਂਦਾ ਨਾ, ਆਏ ਨਾ ਕਹਿ ਨਾਨਕੀ ਚਲੇ ਜਾਂਦਾ ਸਾਲਾ।
ਮੈਂ
ਕਿੰਨਾ ਚਿਰ ਹੋ ਗਿਆ?
ਮਹੀਨੇ ਬਾਅਦ ਜਾਂਦਾ ਮੈਂ ਤਾਂ।
ਨਾ
ਹਾਂ
ਹਾਂ,
ਇਹ ਜਾਂਦਾ ਅਨੰਦਪੁਰ ਸਾਹਿਬ ਵਾ।
ਆ ਉਧਰ ਨਾਨਕੇ ਜਾਇਆ ਹੁੰਦਾ
ਨਾ ਨਾ ਜਾਂਦਾ ਇਹ ਜਾਂਦਾ, ਮੈਨੂੰ ਪਤਾ ਇਹਦਾ ਇਹਦਾ
ਉਹ ਤਾਂ ਆ ਗਿਆ।
ਬਾਈ ਦਾ ਇੱਕ ਟੂਰ ਆ ਸਿਰਫ ਅਨੰਦਪੁਰ ਸਾਹਿਬ ਦਾ, ਹੋਰ ਇਹਨੂੰ ਕਿਤੇ ਦੀ ਸ਼ੂਟ ਨਹੀਂ ਹੈਗੀ, ਪੁੱਛ ਲੈ।
ਨਾ ਨਾ ਇਹ ਜਾ ਜਾਂਦਾ ਹੀ ਨਹੀਂ ਸਾਲਾ। ਵੀਹ ਕਿੱਲਾ ਕਿਹਾ, ਇਹਨੂੰ ਪੁੱਛ ਲਾ ਬੈਠਾ।
ਲੈ ਫਿਰ
ਤੇਰਾ ਇੱਕ ਨਹੀਂ ਹੈਗਾ, ਤੇਰੇ ਨਾਲ ਹੋਰ ਆੜੀ, ਤੇਰੇ ਨਾਲ ਆੜੇ ਮੁੰਡਿਆਂ ਦੇ ਨਾਲ ਆੜੀ ਆ।
ਲੈ
ਉਹ ਬੜਿਆ ਗਿਆ ਨਹੀਂ। ਮੈਂ ਤੈਨੂੰ ਐਂ ਕਹਿੰਦਾ ਕਿ ਅਸੀਂ ਜਾਂਦੇ, ਤੈਨੂੰ ਕਹਿੰਦੇ ਵੀ ਅੱਜ ਤੈਨੂੰ ਤੂੰ ਘੁਮਾ ਕੇ ਰਹੀ, ਤੂੰ ਕਹਿੰਦਾ ਨਹੀਂ।
ਫਿਰ ਤੇਰਾਂ ਦਿਨ ਤੇਰਾਂ ਦਿਨ ਕਿੱਥੇ ਰਹਿ ਲੂੰਗਾ ਘਰ ਬਿਨਾਂ ਇਹ?
ਓਏ ਗੜਬੜ
ਲੈ ਹੁਣ ਹੋਰ ਪਾਸੇ ਨੂੰ ਹੋ ਗਿਆ।
ਲੈ ਬੁੜਾ ਉੱਥੇ।
ਓ ਜਦੀਆ ਚੱਲ।
ਹੂੰ ਬੋਲ ਹੁਣ ਕੁਛ ਬੋਲ, ਕੱਲ ਨੂੰ ਚੱਲੂਗਾ ਫਿਰ?
ਹੈਂ,
ਹੂੰ
ਪਹਿਲਾਂ ਟਕਰਾ, ਅੱਜ ਫੇਰ ਟਕਰਾ ਹੈ।
ਹੂੰ
ਤੈਂ ਕੱਲ ਨੂੰ ਜਾਣਾ ਹੈ ਕਿ ਦੱਸ?
ਜਾਓ। ਇਹ ਪਤਾ ਕਿਆ ਜੀ, ਚਾਚੇ ਨੇ ਤਾਂ ਜਾਣਾ ਜੇ ਸੋਲਾਂ ਦੀ ਸਾਈ ਦੇ ਕੇ ਆਉਣੀ।
ਹੂੰ ਫਿਰ ਜੇ ਚੱਲੂਗਾ ਉੱਥੇ ਜਾ ਕੇ ਖਰੇ ਮੂਡ ਬਦਲ ਵੀ ਜਾਇਆ ਕਰਦਾ।
ਹਾਂ
ਇਹ ਚੱਲੇ ਤਾਂ ਸਹੀ।
ਤੈਂ ਕਿਹਨੂੰ
ਦੱਸ ਬਾਈ ਚਾਚੇ,
ਹਾਂ
ਤੁਰ ਤੂੰ ਤੁਰੂੰਗਾ ਬੋਲ।
ਜੇ ਤਾਂ ਕਹਿੰਦਾ ਤੇ ਜਾਣੇ ਤੂੰ ਚਲੇ ਜਾਈਂ।
ਹਾਂ
ਇੱਕ ਹੋਰ ਵੀ ਆ,
ਮੈਂ ਤੇਰਾ ਬਾਈ ਨੇ ਕਿਤੇ ਬੰਬ ਲਾ ਦੇ
ਇਹਨੇ ਕਿੱਥੇ ਜਾਣਾ?
ਆਪਣੀ ਆਪਣੀ ਸਕੀਮ ਚੱਲਦੀ ਆ, ਜੇ
ਬਾਈ
ਕੋਈ ਤੂੰ ਵੀ ਸਕੀਮ ਦੇ ਦੇ ਆਇਆ।
ਇੱਕ ਕਹਿੰਦਾ ਤਾਂ ਆਏ ਆ, ਦੂਆ ਕਹਿੰਦਾ ਨਾ ਆਏ ਆ।
ਇਹ ਇਹ ਤਾਂ ਸੋਲਾਂ ਫੁੱਟ ਦੀ ਸਕੀਮ ਦਿੰਦਾ ਹੈ।
ਕੀ ਮੈਂ ਸਾਡੀ ਸੁਣਦੇ ਤਾਂ ਹੈ ਨਹੀਂ ਕਿਸੇ ਦੀ ਸਿੱਧਾ ਨਹੀਂ ਜਾਂਦਾ ਪੁੱਤ ਹੁੰਦੀ ਉੱਧਰ ਬੱਸ ਲਗਾ ਕਰੂਗਾ ਬੰਦਾ।
ਨਾ
ਹੁਣ ਮੇਰੀ ਗੱਲ ਸੁਣ, ਹੁਣ ਮੈਂ ਜੇ ਸੋਨਾ ਦਾ ਬਣਾਉਂਗਾ, ਹਰਸ਼ਵੀਰ ਤੇ ਛੋਟਾ ਬਣਾਉਂਗਾ, ਹੁਣ ਮੈਨੂੰ ਐਂ ਦੱਸ ਤੂੰ, ਹਰਸ਼ਵੀਰ ਦੇ ਬਰਾਬਰ ਦਾ ਤਾਂ ਬਣਾ ਲਈਏ।
ਹੂੰ ਹੂੰ
ਮੇਰੇ ਕਹਿੰਦੇ ਚੌਵੀ ਫੁੱਟਾ ਬਣਾ ਲਾ, ਪੱਚੀ ਫੁੱਟਾ ਬਣਾ ਲਾ,
ਹਾਂ
ਹੂੰ
ਖੇਤਾਂ ਵਿੱਚ ਕੱਢੂਗਾ।
ਕੱਢੂਗਾ ਉਹ ਆ ਦੇਖ ਨਾਟਕ ਰਾਂ ਟੋਜਨ ਪਾ।
ਉਹ ਸਾਡੇ ਤਾਂ ਸੜਕ ਤੇ ਲਾਏਗਾ,
ਕੱਢ ਕੇ ਦਿਖਾ ਦੀ ਮੈਨੂੰ, ਜੋ ਲਾਈਨ ਨਾਟਕ ਕੱਢ ਕੇ ਦਿਖਾ ਦੀ ਉੱਥੇ ਕਹਾਂ ਮੈਂ ਕੱਢਣਾ ਕਹਿ ਜਾ ਕੇ
ਉਹ
ਨਹੀਂ, ਮੇਰੇ ਤਾਂ ਖੇਤ ਹੀ ਨਹੀਂ ਹੈਗੇ, ਸੜਕ ਦੇ ਉੱਪਰ ਪੱਕੀ ਰਸਤਾ ਹੈ, ਉੱਥੇ ਪੱਕੇ ਖੇਤ ਖੜ ਕੇ ਲੱਦ ਹੋ ਜਾਂਦਾ।
ਸਾਡੇ ਤਾਂ ਸੜਕ ਤੇ ਲਾਏਗਾ, ਸਾਡੇ ਤਾਂ ਪਰ
ਇੰਦਰੇ ਯਾਦ ਰੱਖੀ ਗੱਲ, ਫਿਰ ਸੱਚ ਬੋਲੇ ਕੋਈ ਝੂਠ ਬੋਲ ਰਿਹਾ।
ਹੂੰ ਦੱਸੀ
ਮੈਂ ਉਹ ਛੜੇ ਬੰਦੇ ਦੀ ਗੱਲ ਵੀ ਬਹੁਤ ਯਾਦ ਰੱਖਣੀ ਪੈਂਦੀ, ਇੱਕ ਪੰਗਾ ਥੋੜੂ ਆ।
ਹਾਂ, ਸਾਲਾ ਆ ਆਪਣੇ ਆਈ ਬੋਲਣਾ
ਖਾਣਾ। ਓਏ ਐ ਕਰੀ, ਓਏ ਓਏ ਐ ਕਰ ਦੱਲੀ,
ਗੁੱਸਾ ਹੋ ਗਿਆ ਜੀ, ਗੁੱਸਾ ਚਾਚਾ ਗੁੱਸਾ ਹੋ ਗਿਆ।
ਆ ਫੇਰ ਗੁੱਸਾ ਹੋ ਗਿਆ।
ਦੱਲੀ ਗੱਲ ਸੁਣ, ਉਹ ਗੱਲ ਸੁਣ।
ਉਹ ਆ ਜਾ ਹੁਣ,
ਅੱਛਾ ਚਾਚੇ
ਕਹਿੰਦੇ ਜਿਹੜੀ ਗੱਲ ਕਹਿਤੀ ਹੋਈ ਹੋਊਗੀ।
ਇਹਨੇ ਕਿੱਥੇ ਮੰਨਣੀ ਆ, ਉੱਧਰ ਮਾਰ ਦਿੰਦੇ ਆ।
ਇਹਨੇ ਫਸਾ ਦੇ ਮੈਨੂੰ, ਹੋਰ ਪੰਗਾ ਇੱਕ ਹੀ। ਮੇਰੀ ਗੱਲ ਸੁਣ ਕੇ ਜਾ ਹੁਣ। ਇਹਨੇ ਊਂ ਫਸਾ ਦੇ ਕਰਨਾ ਜੇ ਨਹੀਂ ਵੀ ਫਸਣਾ। ਇੱਕ ਵਾਰੀ ਗਿਆ ਹੋਇਆ ਮੈਂ ਟੋਚਨ ਪਾਉਣ ਨੂੰ ਬੁਲਾ ਲਿਆ ਇਹਨੂੰ, ਟੋਚਨ ਪਾਇਆ ਤਾਂ ਚੰਗਾ ਭਲਾ ਤੁਰ ਪਿਆ, ਗਾਹਾਂ ਜਾ ਕੇ ਟਰੈਕਟਰ ਫਸ ਗਿਆ। ਬਾਬਾ ਦੂਏ ਦਿਨ ਜੇਸੀਬੀ ਕਾ ਕੱਢਿਆ, ਪੁੱਛ ਲੈ ਦਿੱਲੀ ਨੂੰ। ਮੁੜ ਕੇ ਮੈਂ ਦਿੱਲੀ ਨੂੰ ਟੋਚਨ ਬੁਲਾਉਣ ਨੂੰ ਨਹੀਂ ਬੁਲਾਇਆ ਹੈਗਾ।
ਮਾਰ ਹੁਣ ਪਹਿਲਾਂ ਆਉਂਦਾ ਨਹੀਂ ਹੈਗਾ,
ਹਾਂ,
ਮੈਂ ਬੁਲਾਉਂਦਾ ਵੀ ਨਹੀਂ ਤੈਨੂੰ,
ਲਾਉਂਦਾ ਨਹੀਂ ਹੈਗਾ,
ਅਸੀਂ ਨਹੀਂ ਆਉਂਦੇ,
ਮੈਂ ਬੁਲਾਉਂਦਾ ਵੀ ਨਹੀਂ।
ਲਾਉਂਦਾ ਨਹੀਂ ਹੈਗਾ।
ਵੀ ਨੇ ਬੇਫਸਾ ਜਾਣਾ ਮੇਰਾ।
ਅਸੀਂ ਆਉਂ ਜਾਂਦੇ ਹੀ ਨਹੀਂ।
ਮੈਂ ਗੱਲ ਵੀ ਲੈ ਕੇ ਮਾੜੇ ਬੰਦੇ ਨੂੰ
ਜਾਂ ਤਾਂ ਬਹੁਤ ਔਖਾ ਕੱਢਿਆ ਤਾ ਜੀ।
ਮੇਰਾ ਯਾਰ ਦੋ ਤਿੰਨ ਹਜ਼ਾਰ ਰੁਪਈਆ ਲੱਗ ਗਿਆ ਜੇਸੀਬੀ ਪਰ।
ਇੱਕ ਹੀ ਲੱਗਣਾ।
ਇੱਕ ਨਹੀਂ ਲੱਗਣਾ ਕਹਿੰਦਾ ਚੱਕੋ ਲੈ ਜਾ ਤੈਨੂੰ।
ਫਿਰ ਮੇਰੀ ਗੱਲ ਸੁਣ, ਹੁਣ ਜੇ ਟਰਾਲਾ ਆਊਗਾ ਫਿਰ ਟਰੈਕਟਰ ਵੀ ਤਾਂ ਬਦਲ ਹੋ ਜੂ ਹੌਲੀ ਹੌਲੀ।
ਕੌਣ ਆ?
ਮੇਰੇ ਤੇ
ਉਹਦਾ ਬਦਲੇ ਹੋਣਾ।
ਸੱਤ ਅੱਠ ਤੇ ਆ ਰੱਖੀ ਬਸ।
ਕਿੰਨਾ? ਸੱਤ ਲੱਖ।
ਸੱਤ ਤਾਂ ਇਹਦੇ ਤੇ ਲੱਗ ਜਾਣਾ, ਛੇ।
ਉਹ ਆ ਗਿਆ ਇੱਕ ਹੋਰ
ਚੱਕੋ ਤੈਨੂੰ ਲੈ ਜਾ।
ਦੱਲੀ, ਕਹਿੰਦਾ ਸੋਲਾਂ ਫੁੱਟਾ ਬਣਾਉਣਾ।
ਉਹੀ ਗੱਲ ਆ।
ਉਹ ਕਹਿੰਦਾ ਅਠਾਰਾਂ ਨਹੀਂ ਬਣਾਉਣਾ, ਸੋਲਾਂ ਬਣਾ।
ਹੈਂ, ਇਹ ਭਾਈ ਸਾਡੀ ਰਿੰਗ ਨਹੀਂ ਹੈਗਾ, ਤੁਹਾਡਾ ਕਿਤੇ ਕਦਾ ਹੈ
ਉਹ ਵੀ ਅਠਾਰਾਂ ਏ।
ਬੱਲੂ ਬਾਈ, ਮੈਂ ਤੇ ਆਇਆ ਤੇਰੇ ਕੋਲ ਤਾਂ ਮਟਰ ਕੱਢਣ ਲੱਗ ਗਿਆ ਤੇ ਕਿੱਥੇ ਦੀ ਤਰਫਾਲੀ ਕਿੱਥੇ?
ਮੈਂ ਤਰਫਾੜੀ ਮੈਂ ਕਿਹਾ ਮੋਟਰ ਪਰ ਪਈ ਹੈ।
ਲੈ
ਯਾਰ?
ਉਹ
ਸਾਲਾ ਮੈਂ
ਓਏ
ਮੈਂ ਇਹਨੂੰ ਕਿਹਾ ਮੈਂ ਕੱਲ ਨੂੰ ਚੱਲੀ, ਹੁਣ ਜਾਂਦਾ ਨਹੀਂ, ਹੁਣ ਮੁੱਕਰਦਾ।
ਕਹਾਂ ਦੱਸਿਆ, ਤੂੰ ਕਿਆ ਦੱਸਿਆ ਤੂੰ?
ਓਏ, ਤਾਂ ਜਾਣਾ ਕੱਲ ਨੂੰ।
ਇਹ ਭਾਈ ਉਹਨੇ ਆੜੀ ਜ਼ਿਆਦਾ ਏ,
ਲੈ
ਆੜੀ ਤੈਨੂੰ ਆੜੀ ਦਾ ਕਿਆ ਸਾਲਾ
ਸਾਡੇ ਆੜੀ ਨਹੀਂ ਹੈਗੀ ਇਹ।
ਉਹ ਅਸਲ 'ਚ ਗੁੱਸੇ ਭੋਲੂ ਬਾਈ ਤਾਂ ਏ।
ਕੱਲ ਨੂੰ ਠੀਕ ਆ, ਉਧਰ ਬਾਲੇ ਆੜੀ ਜਾ ਰੱਖਦਾ ਇਹ।
ਖਾਈ ਹੋ ਗਿਆ ਤੂੰ ਆੜੀ ਦਾ ਆੜੀ ਆੜੀ ਤੇਰੇ ਗੱਲ ਵੀ ਆ, ਤੇਰੀ ਹਾਂ ਕਰਾਉਣੇ ਤਾਂ ਜਾਣਾ।
ਇਹ ਚੰਗੇ ਸਾਧ ਤੇ ਜਿਹੜੀ ਮਾੜੀ ਸਮਝਦਾ ਇਹ। ਉਹ ਸਾਡੇ ਕੋਈ ਰਿੰਗ ਨਹੀਂ ਹੈਗਾ,
ਮੰਨਦਾ ਨਹੀਂ, ਜਾ ਨਹੀਂ ਸਕਦਾ।
ਮੈਂ ਤਾਂ ਮੈਂ ਤਾਂ ਲੈ ਜੂੰਗਾ ਇਹਨੂੰ ਮੇਰੇ
ਲੈ ਜਾ ਫਿਰ, ਲਿਆ ਫਿਰ
ਸਾਡੇ ਗੱਲ ਹੋ ਰਹਿੰਦੀ ਨਾ।
ਫਿਰ ਜੇ ਇਹਦਾ ਰਿਸ਼ਤੇਦਾਰ ਆ ਗਿਆ ਫੇਰ
ਚੱਲ
ਕੌਣ? ਮੈਂ ਤਾਂ ਲੈ ਜੂੰਗਾ, ਮੈਨੂੰ ਤੇਰੀ ਜਵਾਬ
ਲੈ ਜਾ।
ਪੁੱਛ ਲਾ, ਕਹਿ ਕੇ ਦੇਖ ਚੱਲ।
ਭਾਜੀ ਨੂੰ ਇੱਕ ਵਾਰੀ ਕਹਿਣਾ ਵੀ ਚਲੇ ਜਾਣਾ ਭਾਈ,
ਤੇਰਾ ਨਿੱਕ ਨਹੀਂ, ਤੂੰ ਉਹਨੇ ਆੜੀ ਉੱਧਰ ਮਾਰ ਦੇ ਕਹਿੰਦਾ ਉਹ ਆੜੀ ਆ।
ਲੈ ਕਹਿ ਭੋਲੂ ਬਾਈ ਨੂੰ ਇੱਕ ਵਾਰੀ ਕਹਿ ਚੱਲ, ਕਹਿ ਕੇ ਦੇਖ,
ਠੀਕ ਨਹੀਂ ਗੱਲ?
ਚਲੇ ਜਾਣਾ, ਉਹ ਚਲੇ
ਪੁੱਛ, ਕਹਿ ਤਾਂ ਸਹੀ।
ਠੀਕ ਨਹੀਂ ਗੱਲ?
ਚੱਲੀ ਜਾਊਂਗਾ ਬਈ।
ਤੇਰੇ ਨਾਲ ਜਾਊਂਗਾ, ਇਹਦੇ ਨਾਲ ਜਾਣਾ ਫਿਰ ਰਹਿਣ ਤੇ ਫਿਰ
ਫਿਰ ਗੱਡੀ ਤਾਂ ਮੈਂ ਚਲਾ ਕੇ ਲੈ ਜਾਣੀ ਆ। ਦੇਖ ਲੈ ਮੁੱਕਰ ਗਿਆ। ਚੱਲ ਸਾਡਾ ਡਿੱਗੀ ਬਣਾ ਲੈ ਜਾਉਂਗੇ। ਓ
ਅੱਜ ਚੌਵੀ ਫੁੱਟਾ ਲਿਆਉਣਾ ਆਪਾਂ ਨੇ। ਮੈਂ ਕਿਹਾ ਭਾਈ ਮੈਂ ਹਾਂ ਦੇਖੀ ਜਾਊ, ਇਹ ਦੋ ਕਿਲੇ ਨਾ ਪਾ ਲੈਣਾ ਆਪਾਂ ਨੇ।
ਰਹਿਣਾ ਰਹਿਣਾ।
ਦੱਲੀ ਵੀ ਆ, ਦੱਲੀ ਹੋ ਆ। ਆ ਜਾ, ਆਓ ਆ ਜਾ, ਬਹਿ ਜਾ
ਇਹਦੇ ਨਾਲ ਆੜੀ ਤੋੜ ਗਿਆ ਯਾਰ, ਇਹਨੇ ਆੜੀ ਤੋੜ ਗਿਆ ਯਾਰ।
ਬਹਿ ਜਾ, ਆ ਜਾ।
ਆਹੋ।
ਹੂੰ ਲਾਤਾ ਬੋਲੂ ਬਾਈ,
ਹਾਂ ਲਾਤਾ
ਚੈੱਕ ਕਦ ਕਰਨਾ ਫੋਰਮੈਨ? ਇਹ
ਤੇ ਕਰ ਲੈ।
ਚੈੱਕ ਤਾਂ ਹੁਣੀ ਹੋ ਜਾਣਾ। ਇਹ ਕਿਹੜੇ ਸੀਮੈਂਟ ਲਾਇਆ ਉਹ ਨਾ ਇਹਨੂੰ ਕੁਝ ਹੋਰ ਲਾਇਆ ਗਿਆ। ਲਓ ਜੀ, ਇੱਥੇ ਗੇਟ ਬਾਹਰ ਲਾਤਾ, ਪਾਈਪਲਾਈਨ ਬੰਦ ਕਰਤੀ ਜਿਹੜੀ ਉਧਰ ਨੂੰ ਲੀਕ ਕਰਦੀ ਸੀ। ਇੱਥੇ ਤੇ ਖੋਲੇ ਕਰੂੰਗੇ ਹੁਣ ਜੇ ਚਲਾਉਣੀ ਉਧਰ ਨੂੰ ਗਏ, ਨਹੀਂ ਪਾਣੀ ਬੰਦ।
ਹਾਂ
ਲੋੜ ਆਪਣੀ ਜਿਹੜੀ ਮਰਜ਼ੀ ਖੋਲ ਲੋ, ਨਹੀਂ ਨਾ ਸਹੀ।
ਬਸ।
ਇੱਧਰ ਲੀਕ ਕਰਦਾ ਜਾਂ ਦੂਏ ਪਾਸੇ
ਉਹਦਾ ਜੇ ਕਸਣੇ ਆ ਉਹਨੇ ਨਟ, ਇਹ ਤਾਂ ਉਧਰੇ ਕੱਸਦਾ ਉਹ।
ਉਹ ਤਾਂ ਹੋਣੀ ਆ ਸੈਟਿੰਗ ਸੈਟਿੰਗ ਹੋਣੀ ਹੈ, ਅਲਾਈਨਮੈਂਟ ਤਾਂ ਹੀ ਸੈੱਟ ਹੋਣੀ ਹਲੇ ਕਸੇ ਤੇ ਹੋਣੀ।
ਹੂੰ ਇੱਧਰ ਕੱਸ ਕੇ ਫੇਰ ਚੱਲੂ। ਨਹੀਂ ਦੇਖ ਕੇ ਆਪਣਾ ਪੈਵੇ ਉੱਪਰ ਤੱਕ ਲੰਬਾ ਪਾ ਲਈ, ਬਾਹਰ ਖੜਾ ਹੀ ਘੁਮਾਤਾ ਟੂਟੀ ਵਾਲਿਆਂ ਵਾਂਗੂ।
ਆਹ ਨਾਟ ਕੱਢ ਕੇ ਹੈਂ
ਹਾਂ
ਨਟ ਖੋਲ ਕੇ
ਹੂੰ ਪੈ ਜੇ ਕਰਦਾ ਜਿਹੜਾ ਦੂਏ ਨੂੰ ਪਾਉਂਦੇ, ਫਿਰ ਮੈਂ ਪਾਉਂਗਾ ਨਹੀਂ ਇਹਨੂੰ।
ਪੈ ਜੂਗਾ ਮਤ ਨਹੀਂ
ਜ਼ੋਰ ਗੱਲ ਹੁੰਦਾ ਨਾ ਥੋੜਾ ਜਿਹਾ ਸੌਖਾ ਚਾਹੀਦਾ ਰੇੜਾ ਹੋਵੇ ਫਿਰ ਤਾਂ
ਹੈਂ
ਤੇ ਲੋਹੇ ਦਾ ਪਵਾ ਦੇਵੇ ਜਿਹੜਾ
ਗੱਲ ਹੈ।
ਜ਼ਰੂਰਤ
ਪੰਪ ਹੁੰਦਾ ਸਾਈਕਲ ਵਾਲਾ।
ਜਿਹੜਾ ਟੂਟੀਆਂ ਵਾਲਿਆਂ ਕੋਲ ਸੱਤੇ ਕੋਲ ਦੇਖੀ, ਸੱਤਾ ਜਦੇ ਅੱਗੇ ਬਦਲਦੇ ਕਰਦਾ, ਝੱਲੀਆਂ ਵਾਲਾ ਨੂੰ ਛੱਡੇ ਕਰਦਾ ਤਾ, ਭੈਣੀ ਨੂੰ ਛੱਡੇ ਕਰਦਾ ਤਾਂ, ਹੁਣ ਤਾਂ ਚੱਲ ਇੱਕੋ ਪਾਸੇ ਨੂੰ ਹੋ ਗਈ ਟੂਟੀ।
ਐ ਤਾਂ ਇਹਦੇ ਹੁਣ ਉੱਪਰੋਂ ਗੇਅਰ ਜਾ ਉਹਦੇ ਚ ਪੈ ਸਕਦਾ।
ਹੂੰ ਹੂੰ ਉਹੀ ਕਿਹਾ ਗੇਅਰ ਜਿਹਾ ਜਿਹੜਾ ਉੱਪਰ ਜਿੱਤੇ ਪਾਇਆ ਵਾ।
ਹਾਂ।
ਪੱਕਾ ਚਾਹੀਦਾ ਕੋਈ ਤਾਂ ਲਾਉਣਾ, ਚੱਲ ਦੇਖ।
ਹੂੰ ਨਾ ਕੋਈ ਤਾਂ ਸਾਧਨ ਹੋਊਗਾ, ਬਾਕੀ ਦੇਖਦੇ ਆ ਚੱਲ।
ਹੂੰ
ਉੱਪਰ ਹੋਵੇ ਫਿਰ ਸੌਖਾ ਕੰਮ।
ਹਾਂ ਮੈਂ ਤਾਂ ਬਾਹਰ ਤੇ ਖੜਾ ਘੁਮਾ ਦੇ ਆਪਣਾ। ਲੋਹੇ ਵਾਲੇ ਨੂੰ ਤਾਂ ਆਉਂਦਾ, ਉਹਨੂੰ ਤਾਂ ਇੱਕ ਨਹੀਂ ਆਉਂਦਾ, ਦੂਆ ਉਹਦੇ ਫਿਰ ਘੁਮਾਉਣਾ ਵੀ ਬਹੁਤ ਵਾਰੀ ਪੈਂਦਾ। ਉਹ ਜਿਹੜਾ ਟੂਟੀਆਂ ਵਾਲਾ ਹੁੰਦਾ ਉਹਦਾ ਕਈ ਵਾਰੀ ਘੁਮਾਉਣਾ ਪੈਂਦਾ, ਪੰਜ ਸੱਤ ਵਾਰੀ।
ਹੂੰ
ਉਹ ਨਹੀਂ ਇਹ ਤਾਂ
ਇਹ ਤਾਂ ਇੱਕ ਵਾਰੀ ਘੁੰਮੇ ਤੇ ਹੋ ਜਾਂਦਾ,
ਹਾਂ,
ਉਹ ਤਾਂ ਪੰਜ ਸੱਤ ਵਾਰੀ ਘੁਮਾਉਣਾ ਪੈਂਦਾ ਤਾਂ ਕਿਤੇ ਹੁੰਦਾ। ਹੋ ਗਏ ਟਾਇਟ ਫੋਰਮੈਨ ਪੂਰੇ ਹੈ।
ਬਸ ਹੁਣ ਇੱਧਰ ਆਹ ਇੱਧਰ ਟਾਈਟ ਕਰਕੇ ਸੈੱਟ ਜੇ ਕਰ ਲਵੇ ਨਾ ਫਿਰ।
ਉਰਲਾ ਟਾਇਟ ਕਰ ਲਾ ਹੁਣ ਕਿਤੇ, ਬਹੁਤਾ ਵੀ ਨਾ ਕਰ।
ਹਾਂ ਹੂੰ
ਬਾਕੀ ਟਾਇਟ ਦਾ ਚਲਾਏ ਤੇ ਹੋ ਜੂ ਜੇ ਲੀਕ ਕਰੇ ਕਿਤੇ, ਕੋਈ ਕਾਲਰ ਕੂਲਰ ਟੁੱਟ ਗਿਆ ਪੰਗਾ ਖੜਾ ਹੋ ਜਾਣਾ।
ਹੂੰ ਹਾਂ, ਆਰਾਮ ਨਾਲ ਹੀ ਕਰੋ।
ਹੂੰ ਉਹੀ ਕਹਿੰਦਾ ਮੈਂ, ਦੇਖ ਲੈ ਸਾਰਾ ਸਿਸਟਮ ਹਿਲ ਜਾਂਦਾ।
ਬਹੁਤ ਔਖਾ ਹੋ।
ਕੱਢਣਾ ਹੋਵੇ ਆਪਾਂ ਨੇ।
ਹੋਰ ਬਲਵਾਨ ਤੂੰ ਵੀ ਸਲਾਹ ਦੇ ਕੋਈ।
ਉਹ ਕੰਮ
ਮੈਂ ਤਾਂ ਆਹੀ ਸਲਾਹ ਦਿੰਦਾ ਵਾਂ, ਜੇ ਹਵਾ ਵਾਲਾ ਕੱਢਣਾ ਮੂਹਰੇ ਕੱਢ ਹੋ ਸਕਦਾ।
ਰਹਿਣ ਦੇ, ਬਹੁਤ ਪ੍ਰੈਸ਼ਰ ਬਣ ਜਾਣਾ ਹਵਾ ਵਾਲੇ ਦਾ ਉਰੇ, ਕਿਸੇ ਸਿਸਟਮ ਦਾ ਕੱਢ ਹੋਣਾ। ਗਿਆ ਨੱਕੇ ਖੋਲਣ ਚਲਾ ਕੇ ਦੇਖਦੇ ਆ ਵੀ ਹੁਣ ਪਾਸ ਆ ਕਿ ਫੇਲ ਆ।
ਆਹੋ ਪਰਾਂ ਵੀ ਖੁੱਲੇ ਆ ਨੱਕੇ, ਉਹ
ਖੁੱਲੇ ਆ
ਪਤਾ ਨਹੀਂ।
ਬਟਨ ਦੱਬ ਦੇਵੇ।
ਮੈਂ ਮੈਂ ਮੇਰੇ ਵੱਲੋਂ ਤਾਂ ਫੁੱਲ ਉਹ ਆ ਕਸਾਈ ਆ, ਬਾਕੀ ਬਾਕੀ
ਹੈ, ਖੋਲਣ ਗਿਆ ਉਹ।
ਕਸਾਈ ਦਾ ਤਾਂ ਚੱਲ ਭਲਾ ਅੰਬ ਮੋਟਰ ਦਾ ਪਾਣੀ ਉਹ ਵਾਲੀ ਦਾ ਜ਼ਿਆਦਾ।
ਕਮੀ ਪੇਸ਼ੀ ਹੋਊਗੀ ਇੱਕ
ਉਰੇ ਦੇ ਤਾਂ ਲੋਟ ਹੋ ਜਾਣਾ ਪਾਣੀ, ਜੇ ਉੱਥੇ ਦੇ ਲਾਉਂਦੇ ਫਿਰ ਔਖਾ ਹੋ ਜਾਣਾ।
ਇੱਕ ਨਹੀਂ ਸਾਨੂੰ ਹੁਣ ਤਾਂ ਆਇਆ ਸਾਡਾ ਪੁਆਇੰਟ ਲੱਗ ਗਿਆ।
ਹੂੰ।
ਹੂੰ ਉਹ ਚਾਬੀ
ਉਹ ਮੂਹਰੇ ਪਈ ਆ ਟਾਕੀ ਵਿੱਚ ਕਹਿ ਰਹੇ।
ਟਾਕੀ 'ਚ ਪਈ ਆ।
ਉਹ ਇਹ ਹੈ ਪ੍ਰਧਾਨ, ਮੈਂ ਮੈਂ ਕਿਹਾ ਬੋਲ
ਕਿਹੜੀ ਆ?
ਟਾਕੀ ਵਿੱਚ ਹੈ।
ਕਾਲੇ ਪੈਪ ਨਾਲ ਤੇ ਆਹ ਪੈਪ ਠੀਕ ਆ ਥੋੜਾ।
ਉਹ ਟਾਕੀ ਆ ਜਿਹੜੀ ਉਹਦੇ ਵਿੱਚ ਪਈ ਮੂਹਰੇ।
ਚਿੱਟਾ।
ਹਾਂ ਇਹ ਭਾਈ ਚੜਦਾ ਬਹੁਤ ਸੌਖਾ ਏ।
ਹੂੰ ਹੂੰ
ਕਿਆ ਚੀਜ਼?
ਕਾਲਾ ਪੈਪ
ਕਾਲੇ ਪੈਪ ਤਾਂ ਪਹਿਲਾਂ ਅਲਦੀ
ਉਹ ਇਹਦਾ ਬਹੁਤ ਪੁਰਾਣੇ ਹੋ ਗਏ, ਵੀਹ ਸਾਲ ਪੁਰਾਣੇ ਹੋ ਗਏ ਸਮਝ।
ਉਹ ਕਹਿੰਦੇ ਅੱਜ ਦੇ ਆ, ਵੀਹ ਤੇ ਵੀ ਜ਼ਿਆਦਾ ਹੀ ਆ।
ਇਹ ਕਾਲੇ ਪੈਪ ਨਾਲ ਜਿੱਧਰ ਨੂੰ ਮਿੱਟੀ ਜ਼ਿਆਦਾ ਪੈ ਗਈ ਉਧਰ ਨੂੰ ਸਾਲਾ ਐ ਭੰਨ ਪੈ ਜਾਂਦਾ।
ਹੂੰ
ਉਹ ਜਦ ਦੇ ਹਿਸਾਬ ਨਾਲ ਤਾਂ ਪਾਣੀ ਘਟਦਾ ਮੋਟਰ ਦਾ, ਉਹ ਹਿਸਾਬ ਨਾਲ ਤਾਂ ਇੰਨੇ ਕੁ ਪੈਪ ਚੱਲਦੇ ਤੇ ਕਿ
ਬਸ ਦਸ ਸਾਲ ਹੋਰ ਚੱਲਣੇ ਆ, ਉਹ ਤੇ ਭਾਵੇਂ ਪਾਣੀ ਨਹੀਂ ਘਟ ਜਾਣਾ, ਫਿਰ ਇਹਨਾਂ ਵੀ ਕੰਮ ਆ ਜਾਣਾ।
ਹਾਂ ਫੇਰ ਕੰਮ ਆ ਜਾਣਾ।
ਫੇਰ ਵਾਟਰ ਲੈਵਲ ਥੱਲੇ ਚਲੇ ਜਾਣਾ ਇੰਨੇ ਨੂੰ।
ਉਹ ਤਾਂ ਹੁਣੀ ਕਹਿੰਦੇ ਮੁੱਕ ਚੱਲਿਆ ਜੀ, ਮੁੱਕ ਚੱਲਿਆ।
ਮੁੱਕ ਚੱਲਿਆ ਪਾਣੀ, ਮੁੱਕ ਚੱਲਿਆ।
ਇਹਦਾ ਆਪਣੇ ਕੰਨੀ ਉਹ ਜ਼ਿਆਦਾ ਹੈ, ਹੋਰ ਕਿੱਧਰ ਆ ਪਾਣੀ?
ਪੰਜਾਬ ਵਿੱਚ ਨਹੀਂ ਕੁਛ ਵੀ ਮੁੱਕਦਾ ਕਰਕੇ। ਹਾਂ, ਗੁਰੂਆਂ
ਕਿਤੇ ਨਹੀਂ ਹੈ।
ਨਾ ਨਾ ਪਾਣੀ ਆ ਲੈ, ਬਠਿੰਡੇ ਨਹੀਂ ਤਾਂ ਸੇਮ ਹੀ ਬਹੁਤ ਆ।
ਪੀਰਾਂ ਦੀ ਧਰਤੀ ਹੈ ਇਹ।
ਐਨ ਵਧੀਆ ਉਹ
ਉਹ
ਪੰਜ ਸੌ ਰੁਪਏ।
ਚਲੋ ਤਾਂ ਕੋਈ ਨਹੀਂ, ਲੱਗਿਆ ਚਲਾਉਣਾ ਐਮਐਲਏ ਦੇਖਦੇ ਆ ਹੁਣ।
ਹੈ ਅਰੇ ਮੂੰਹ ਨਹੀਂ ਲਾਇਆ
ਹਾਂ, ਚੱਲ ਪਈ
ਲਾਤਾ
ਇੰਨੀ ਛੇਤੀ ਕਿੱਥੇ ਚੱਲ, ਇੱਥੇ ਪਤਾ ਲੱਗ ਜਾਣਾ।
ਚੱਲ ਪਈ।
ਲਾਈਟ ਵੀ ਹੈਗੀ ਆ।
ਹੂੰ, ਚੱਲਦੀ ਆ।
ਆ ਹੁਣ ਚੱਲੀ ਆ।
ਉੱਧਰ ਦੇਖ, ਇੱਧਰ ਕਿਆ ਦੇਖਦਾ, ਉੱਧਰ ਦੇਖ।
ਹੁਣ
ਅੰਕਲ ਪਾਣੀ ਵਿੱਚ ਖੜੇ ਦੀ ਜਾਨ ਸੁੱਕ ਗਈ ਆ।
ਉਹਨੇ ਤਾਂ ਇੱਧਰ ਦੇਖਣਾ ਵੀ ਲੀਕ ਤਾਂ ਨਹੀਂ ਹੈਗਾ।
ਇੱਧਰ ਕਿਆ ਕਰਨਾ ਵੀ
ਨਾ ਕਰੇ ਵਧੀਆ।
ਹਾਂ
ਮਾਲ ਵਾਲੇ ਸਾਰੇ ਪਾਈਪ ਲਾਈਨ ਦੁਖੀ ਕਰੇ, ਪਹਿਲੇ ਮੈਂ ਟੂਆ ਪੱਟਣਾ।
ਚੱਲ ਵੀ
ਉੱਧਰ ਆ ਗਿਆ ਪਾਣੀ, ਉੱਧਰ ਦੇਖ।
ਪਾਣੀ ਆ ਗਿਆ, ਇੱਥੇ ਨਿਕਲ ਗਿਆ।
ਹਾਂ ਨਿਕਲ ਜਾ।
ਉਹ ਪਾਣੀ ਨਿਕਲਦਾ।
ਆਹੋ।
ਬਟ ਉਹ ਨਿਕਲਦਾ ਕਹਿੰਦਾ
ਸਾਲਾ ਇੱਧਰ ਕੁਝ ਵੀ ਨਹੀਂ ਹੋਇਆ।
ਫੇ ਹੁਣ ਇੱਥੇ ਕਿਤੇ ਲੀਕ ਕਰਨਾ।
ਉੱਧਰ ਦੇਖ ਉੱਧਰ।
ਹਾਂ,
ਮਾੜੀ ਮੋਟੀ ਸੂੰ ਸਾਹ ਤਾਂ ਹੋਵੇ ਸਾਲੀ।
ਕਾਹਦੀ ਹੋਣੀ ਆ?
ਹੁਣ ਕਿੱਥੇ ਸੂਸਾ ਹੋਣੀ ਹੁਣ ਹੈ ਹੋਣੀ ਆ ਸੂਸਾ।
ਇੱਧਰ ਹੀ ਬਹੁਤ ਉਹ।
ਆ ਮਾੜਾ ਘੁਮਾ ਕੇ ਦਿਖਾ ਦੇ ਤਾਂ ਸੂਸਾ ਹੋਣੀ ਇਹਨਾਂ ਨੂੰ।
ਨਾ ਰਹਿਣ ਦੇ ਤੂੰ ਆਪ।
ਨਾ ਮਾੜਾ ਜਿਹਾ ਘੁਮਾ ਲਾ ਤਾਂ ਕੀ ਹੋ ਗਿਆ?
ਉਹ ਤੂੰ ਗੰਨਾ ਨਾ ਭਰਦੀ ਉੱਥੇ, ਰਹਿਣ ਦੇ।
ਲੈ ਇੱਕ ਸਕਿੰਟ ਕਾ ਥੋੜਾ ਕੁਝ ਹੋਣ ਲੱਗਿਆ।
ਹਾਂ ਲੈ, ਇਹਦਾ ਕਿਆ ਪਤਾ ਮੋਟਰ ਦਾ ਹੀ ਬੰਦ ਵੀ ਨਹੀਂ ਹੁੰਦੀ।
ਜੇ ਤਾਂ ਸੂਸ ਹੋਣੀ ਆ।
ਭੈ ਦੀ ਆ ਗਿਆ, ਹੁਣ ਵੀ ਸੂਸਾ ਹੋਣੀ ਆ, ਹੁਣ ਤਾਂ ਸੂਸਾ ਬੰਦ ਕਰਾ।
ਆਹ ਦੇਖ ਹੁੰਦੀ ਉਧਰ ਸੂਸਾਂ।
ਹੁਣ ਬੰਦ ਕਰਤੀ, ਹੁਣ ਤਾਂ ਹੋ ਗਈ ਬੰਦ।
ਚਲਾਈ ਆ ਹੁਣ।
ਨਾ ਨਾ ਕੱਦੀ ਚਲਾਤੀ ਉਹਨੇ ਤਾਂ।
ਹੁਣ ਚੱਲੀ ਮੋਟਰ।
ਉਹਰੇ ਹਵਾ ਨਿਕਲੀ ਆ ਤੇਰੀ ਇਹ ਪਾਈਪ ਚ।
ਆਹ ਨਾ ਹਵਾ ਨੇ ਗਈ।
ਹੋਰਾ
ਏਰਾ ਨਾ ਏਰ ਦੇ ਵਿੱਚ ਪ- ਉਹ ਮੈਂ ਤਾਂ-
ਇਹਦਾ ਭਾਈ ਹਵਾ ਵਾਲਾ ਤਾਂ ਆਪਾਂ ਨੂੰ ਕੱਢਣਾ ਪੈਣਾ ਇਹਦਾ।
ਕਿਆ?
ਮੈਂ ਕਹਿੰਦਾ
ਹਵਾ ਵਾਲਾ।
ਉਰੇ ਥੋੜੋ ਕੱਢਣਾ ਪੈਣਾ।
ਨ- ਨਹੀਂ, ਕਿੰਨੇ ਉਹ ਦੂਰ ਤੇ ਇਹ ਕਿੰਨੇ- ਕਿੱਥੇ ਤੱਕ ਪੈਪ ਹੋਰ?
ਆਹੋ, ਕਿਤੇ ਤਾਂ ਕੱਢਣਾ ਪੈਣਾ।
ਲੋੜੇ ਪੈਪ ਤਾਂ ਉਹ ਉੱਥੇ ਆ,
ਬਸ ਉਰੀ ਤੱਕ ਮੁੱਕ, ਹੁਣ ਉਰੀ ਤਾਂ ਮੁੱਕ ਗਏ।
ਨਹੀਂ, ਆ ਜਿਹੜਾ ਗਾਹਾਂ ਉਧਰ ਨੂੰ
ਇੱਧਰ ਦੇਖ ਪੈਪ।
ਗਾਂ ਦਾ ਕੋਈ ਤਾਲੁਕਾ ਤੇ ਹੋਰ ਤਾਂ ਉਰੇ ਮੁੱਕ ਗਏ।
ਗਾਹਾਂ ਉਹ ਗਿਆ, ਉਰੀ ਮੁੱਕ ਗਿਆ, ਉਹੀ ਲੱਗ ਗਿਆ।
ਬੋਲਦਾ ਨਹੀਂ।
ਉਹ ਤੇ ਪਾਈਪ ਦੇਖ ਜਿੱਥੇ ਉਹ ਟਰੈਕਟਰ ਆਉਂਦਾ
ਉਹ ਟਰੈਕਟਰ ਜਾਉਂਦਾ।
ਉਹ ਲਾਈਟ ਬਲਦੀ ਆ, ਉਹ ਲਾਈਟ ਆ
ਹਾਂ,
ਉੱਥੇ ਆ।
ਉਹ ਸਾਹਮਣੇ ਗਾਹਾਂ ਗੋਭੀ ਸਰੋਂ ਦਿਖਦੀ।
ਇਹਦੀ ਭੈਣ ਦੀ
ਆਏ ਇੱਥੇ ਤੇ ਆਏ।
ਉੱਥੇ ਤੇ ਉਹ ਖੰਭਾ ਜਿੱਥੇ ਉਹ ਬੱਚਾ ਬਣਿਆ ਹੋਇਆ,
ਉਹ ਜਿਹੜੇ ਜੋੜੇ ਖੰਭੇ ਆ।
ਹਾਂ।
ਉਹ ਚ ਬੱਚਾ ਬਣਿਆ ਹੋਇਆ।
ਅੱਛਾ, ਖੰਭਿਆਂ ਦੇ ਵਿੱਚ ਨੂੰ
ਹਾਂ ਹਾਂ
ਤੇ ਉਹ ਟਰੈਕਟਰ ਤੇ ਕਿੱਲਾ ਗਾਹਾਂ ਹੈ।
ਲਾ ਯਾਰ
ਬਾਈ ਨਹੀਂ ਦੂਰ ਆ। ਚੱਲ ਬਾ ਠੀਕ ਆ। ਮਾੜਾ ਮਾੜਾ ਲੀਕ ਲੱਗ ਗਿਆ ਭਾਈ, ਲੱਗ ਗਿਆ ਥੱਲੇ ਤੇ।
ਉਹ ਉੱਥੇ ਤੇ ਕੋਈ ਨਹੀਂ, ਕੋਈ ਨਹੀਂ, ਚੱਲੇ ਚੱਲਿਆ ਮੈਂ ਦੇਖੇ।
ਦੇਖੀ ਦੇਖੀ, ਬਚਾ ਕੇ ਬਚਾ ਕੇ।
ਤੇ ਹੁਣ ਹੁਣ ਸਟਾਰਟ ਹੋਇਆ,
ਮੈਂ ਉਹੀ ਤੈਨੂੰ ਕਹਿਣਾ, ਉਹਦੇ ਪ੍ਰੈਸ਼ਰ ਤੇ ਪਿਆ ਨਹੀਂ ਤਾਂ।
ਫੜ ਜਾਣਾ ਉੱਧਰ ਤੇ ਚੱਲਣਾ।
ਪ੍ਰੈਸ਼ਰ ਪੈ ਕੇ।
ਇੰਨੇ ਦਾ ਤਾਂ ਕੁਛ ਨੀ, ਅਹ ਕਸਾਈਓ ਕਰ ਹੋਣੀ ਆ।
ਹੂੰ ਕਿੰਨੀ ਦੇਰ ਬਾਅਦ ਪਾਣੀ ਨਿਕਲਣ ਲੱਗਿਆ ਦੇਖ ਲੈ।
ਹੂੰ, ਉਹੀ ਹਵਾ ਨਹੀਂ ਬਣੀ, ਤੈਨੂੰ ਮੈਂ ਉਹੀ ਗੱਲ ਕਰਦਾ ਵੀ।
ਹਵਾ ਦੀ ਆਵਾਜ਼ ਵੀ ਨਹੀਂ ਆਈ ਸਾਈ।
ਹੂੰ।
ਉਹ ਤਾਂ ਉਰੀਓ ਲੱਗ ਜਾਣਾ ਜੇ ਲਾਉਣਾ ਹੋਵੇ ਹਵਾ ਦਾ, ਇੱਥੇ ਇੱਧਰਲੇ ਪਾਸੇ।
ਹਾਂ ਉਹ ਤਾਂ ਲੱਗੇ ਜਾਣਾ, ਤੈਨੂੰ ਉਹੀ ਤਾਂ ਕਹਿੰਦਾ ਮਿੱਠੂ।
ਹੋਰ ਮੈਂ ਤੈਨੂੰ ਕਿਆ ਕਹਿੰਦਾ,
ਉਹਨੇ ਉਰਲੇ ਪਾਸੇ ਹੀ ਕਿਹਾ ਤੈਨੂੰ। ਚੱਲ ਕਸ ਫੋਰਮੈਨ ਬੰਦ ਕਰਾਈਏ। ਨਹੀਂ
ਬੰਦ ਚ ਕਿਆ ਪਤਾ ਲੱਗਣਾ, ਹੁਣ ਚੱਲਦੀ ਜੀ ਪਤਾ ਤਾਂ ਲੱਗਦਾ।
ਦੇਖ,
ਬੰਦਾ ਕਿੱਧਰ ਲੰਘ ਗਿਆ?
ਬੰਦਾ ਵੀ ਉੱਥੇ ਫਿਰਦਾ ਕਣਕ ਕਿ ਨਹੀਂ ਨੱਕੇ ਦੇਖਦਾ।
ਉਹ ਘਟ ਗਿਆ।